ਕੀ ਕਹਿੰਦੀ ਹੁੰਦੀ ਸੀ ਪਰਮ ਤੁਹਾਨੂੰ ਫਿਰ?
ਪਰ ਮੈਨੂੰ ਹਮੇਸ਼ਾ ਕਹਿੰਦੀ ਸੀ, ਮੰਮੀ ਤੂੰ ਟੈਨਸ਼ਨ ਨਹੀਂ ਲੈਣੀ, ਕਿਸੇ ਗੱਲ ਦੀ ਟੈਨਸ਼ਨ ਨਾ ਕਰਿਆ ਕਰ ਤੂੰ, ਮੈਂ ਹੈਗੀ ਆ।
ਠੀਕ ਹੈ। ਨਹੀਂ ਨਹੀਂ, ਤੁਸੀਂ ਰੋਣਾ ਨਹੀਂ। ਹੁਣ ਸੁਪਨੇ ਆਉਣ ਲੱਗ ਪਏ ਵੀ ਉਹ ਕਾਰਾਂ ਕੋਠੀਆਂ ਵਾਲੇ?
ਹਾਂਜੀ, ਹੁਣ ਬਿਲਕੁਲ ਸਾਨੂੰ ਲੱਗ ਰਿਹਾ ਏ ਕਿ ਸਾਡੀ ਬੇਟੀ ਬਹੁਤ ਸਾਥ ਦੇਊਗੀ ਸਾਡਾ। ਕੋਈ ਨਹੀਂ ਸੀ ਸਾਨੂੰ ਬੁਲਾਉਂਦਾ ਤੇ ਕੋਈ ਨਹੀਂ ਸੀ ਸਾਡੇ ਨਾਲ ਵਰਤਦਾ, ਕਹਿਣਾ ਇਹਨਾਂ ਦੇ ਮਾੜੇ ਦਿਨ ਚੱਲ ਰਹੇ ਆ। ਹੁਣ ਸਾਰੇ ਰਿਸ਼ਤੇਦਾਰ, ਸਾਰੇ ਭੈਣ ਮਿੱਤਰ, ਸਾਰੇ ਹੁਣ ਮਤਲਬ ਵਧੀਆ ਬੁਲਾਉਂਦੇ ਆ।
ਚਾਰੇ ਪਾਸੇ ਇੰਨੀ ਚਰਚਾ, ਦੂਜੇ ਪਾਸੇ ਅੰਤਾਂ ਦੀ ਗਰੀਬੀ। ਅਸੀਂ ਤੁਹਾਡਾ ਘਰ ਦੇਖਿਆ ਤੇ ਬਹੁਤ ਜ਼ਿਆਦਾ ਤੁਸੀਂ ਸੰਘਰਸ਼ਾਂ ਦੇ ਵਿੱਚੋਂ ਆਏ ਆ।
ਸਾਨੂੰ ਉਹ 'ਤੇ ਬਹੁਤ ਵੱਡਾ ਮਾਣ ਆ ਕਿ ਸਾਡੀ ਬੇਟੀ ਨਹੀਂ, ਉਹ ਬੇਟਾ ਹੀ ਆ।
ਪਰਮ ਨੂੰ ਵੀ ਕਦੇ ਕੋਈ ਕੰਮ ਕਰਨਾ ਪਿਆ, ਕੋਈ ਕਿਸੇ ਦੇ ਘਰ 'ਚ ਕੰਮ, ਜਾਂ ਫਿਰ ਉਹ ਇਕੱਲਾ ਗਾਉਂਦੀ ਰਹੀ?
ਨਹੀਂ ਜੀ, ਉਹਨੂੰ ਅਸੀਂ ਕਦੀ ਨਹੀਂ ਇਹ ਜਿਹਾ ਉਹਨੂੰ ਸੋਚਣ ਨਹੀਂ ਦਿੱਤਾ ਵੀ ਪੁੱਤ ਤੂੰ ਨਹੀਂ ਕਰਨਾ ਗਾ, ਅਸੀਂ ਤੇਰੇ ਲਈ ਮਿਹਨਤ ਕਰਾਂਗੇ, ਤੂੰ ਅੱਗੇ ਜਾ, ਸਾਡਾ ਨਾਂ ਰੋਸ਼ਨ ਕਰ, ਸਾਨੂੰ ਬਹੁਤ ਮਾਣ ਹੋਵੇ।
ਕਿਉਂਕਿ ਜਿਹੜਾ ਆਮ ਬੰਦਾ ਹੁੰਦਾ ਉਹਨੂੰ ਤਾਂ ਐ ਹੁੰਦਾ ਵੀ ਚੱਲ ਰੋਜੀ ਰੋਟੀ ਚੱਲੀ ਜਾਵੇ। ਕਦੇ ਸੋਚਿਆ ਸੀ ਵੀ ਸਾਡੇ ਧੀ ਪੁੱਤ ਵੀ ਐਡਾ ਵੱਡਾ ਨਾਂ ਕਮਾਉਣਗੇ?
ਨਹੀਂ ਨਹੀਂ ਨਹੀਂ, ਇਹ ਨਹੀਂ ਸੋਚਿਆ ਜੀ ਕਦੇ, ਪਰ ਪਰਮਾਤਮਾ ਜਿਹਨੂੰ ਰੱਖਦਾ ਉਹਨੂੰ ਸਹੀ ਥਾਂ 'ਤੇ ਰੱਖਦਾ ਜੀ।
ਨਹੀਂ, ਉਹ ਬਾਈ ਕਿੱਡੇ ਕੁ ਸੁਪਨੇ ਤੁਹਾਡੀ ਬੇਟੀ ਲੈਂਦੀ ਹੁੰਦੀ ਸੀ? ਕਦੇ ਕਦੇ ਹੁਣ ਇਮੋਸ਼ਨਲ ਵੀ ਹੁੰਦੇ ਹੋ, ਭਾਵੁਕ ਵੀ ਮਨ ਹੋ ਜਾਂਦਾ ਜਦੋਂ ਆਪਦੀ ਬੇਟੀ ਨੂੰ ਇਸ ਮੁਕਾਮ ਤੇ ਦੇਖਦੇ ਹੋ, ਕਿਉਂਕਿ ਜਿਸ ਹਿਸਾਬ ਨਾਲ ਤੁਹਾਡਾ ਕੰਮ ਆ, ਮਸਾਂ 500-700 ਦਿਹਾੜੀ ਬਣਦੀ ਹੈ।
ਸੁਪਨਾ ਤੋਂ ਪਹਿਲਾਂ ਤੋਂ ਅਸੀਂ ਇਹੀ ਅਨਪੜ੍ਹ ਸੀਗੇ ਦੋਨੇ ਜੀ, ਬਾਕੀ ਭੈਣ ਭਰਾ ਸੱਤ ਸੀਗੇ, ਸੱਤੇ ਅਨਪੜ੍ਹ ਸੀਗੇ। ਪਰ ਅਸੀਂ ਆਪਦੇ ਜਵਾਕਾਂ ਨੂੰ ਆਪਦੇ ਮਨ 'ਚ ਇਹ ਰੱਖਿਆ ਵੀ ਮੈਂ ਆਪਦੇ ਜਵਾਕ ਚਾਰੇ ਚਾਰੇ ਵਧੀਆ ਪੜ੍ਹਾਉਣੇ ਆ।
ਨਹੀਂ ਬਾਈ, ਹੁਣ 2-4 ਦਿਨਾਂ ਦੇ ਸੁਪਨੇ ਬਦਲੇ ਆ, ਕਿਉਂਕਿ ਹੁਣ ਕੋਠੀਆਂ ਕਾਰਾਂ, ਲੱਗਦਾ ਵੀ ਉਹ ਸਾਰਾ ਕੁਝ ਬਾਹਲੀ ਦੂਰ ਨਹੀਂ, ਨੇੜੇ ਹੀ ਆ।
ਬਾਕੀ ਉਹ ਜੀ ਆਪਾਂ ਤਾਂ ਇਹ ਐਡੀ ਆਸ ਉਮੀਦ ਰੱਖੀ ਨਹੀਂ, ਪਰਮਾਤਮਾ ਜੋ ਕਰੂਗਾ ਠੀਕ ਕਰੂਗਾ ਜੀ।
ਠੀਕ ਹੈ, ਉਹ ਚੰਗੀ ਲੱਗਦੀ ਹੈ ਜ਼ਿੰਦਗੀ।
ਹਾਂਜੀ ਹਾਂਜੀ ਹਾਂਜੀ, ਚੰਗੀ।
ਸੋਸ਼ਲ ਮੀਡੀਆ ਨੂੰ ਪੂਰੀ ਤਰ੍ਹਾਂ ਜਾਮ ਕਰਕੇ ਰੱਖ ਦੇਣ ਵਾਲੀ ਪਰਮ ਦੇ ਅੱਜ ਘਰ ਦੇ ਵਿੱਚ ਮੌਜੂਦ ਆ। ਤੁਹਾਨੂੰ ਦੱਸ ਦਈਏ ਕਿ ਮਾਤਾ ਦੇ ਨਾਲ ਤੁਹਾਡੀ ਗੱਲਬਾਤ ਕਰਵਾਈ ਹੈ। ਐਕਸਕਲੂਸਿਵ Daily Post Punjabi ਤੇ ਤੁਸੀਂ ਪਹਿਲੀਆਂ ਤਸਵੀਰਾਂ ਦੇਖਦੇ ਹੋ ਤਾਂ ਇਸ ਘਰ ਦੇ ਵਿੱਚੋਂ ਉੱਠ ਕੇ ਪਰਮ ਨੇ ਜਿਹੜਾ ਅੱਜ ਜ਼ਿੰਦਗੀ ਦੇ ਵਿੱਚ ਖੂਬ ਸਾਰੀ ਤਰੱਕੀ ਕੀਤੀ ਆ। ਤਾਂ ਇਹ ਇੱਕ ਕਮਰਾ ਹੈ, ਇੱਕ ਕਮਰੇ ਦੇ ਵਿੱਚੋਂ ਉੱਠ ਕੇ ਪਰਮ ਅੱਜ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਮਕਬੂਲ ਹੋਈ ਹੈ, ਮਸ਼ਹੂਰ ਹੋਈ ਹੈ। ਬੱਚੇ ਬੱਚੇ ਦੀ ਜ਼ੁਬਾਨ ਤੇ ਉਸਦੇ ਜਿਹੜੇ ਗਾਏ ਅੰਦਾਜ਼ ਨੇ, ਬੋਲੇ ਗੀਤ ਨੇ, ਉਹ ਚਰਚਾ ਦੇ ਵਿੱਚ ਨੇ। ਇੱਕੋ ਗੀਤ ਨੇ ਹੀ ਇੰਡਸਟਰੀ ਨੂੰ ਉਸ ਦੀ ਈਨ ਮੰਨਣ ਲਈ ਮਜਬੂਰ ਕਰ ਦਿੱਤਾ ਹੈ, ਕਿਉਂਕਿ ਹਰ ਇੱਕ ਚਾਹੇ ਕਲਾਕਾਰ ਬਾਲੀਵੁੱਡ ਤੋਂ ਹੋਣ, ਪੰਜਾਬ ਤੋਂ ਹੋਣ, ਹਰ ਇੱਕ ਕਲਾਕਾਰ ਵੱਲੋਂ, ਸੁਪਰਸਟਾਰ ਵੱਲੋਂ ਪਰਮ ਦੀ ਜਿਹੜੀ ਇਸ ਕਾਮਯਾਬੀ ਹੈ, ਉਹਦਾ ਪਹਿਲਾ ਪੜਾਅ ਉਸ ਨੂੰ ਸ਼ੇਅਰ ਕੀਤਾ ਜਾ ਰਿਹਾ, ਹੌਸਲਾ ਦਿੱਤਾ ਜਾ ਰਿਹਾ। ਕਿਉਂਕਿ ਜੇ ਗੱਲ ਕਰੀਏ ਤਾਂ ਇਹਨਾਂ ਗਰੀਬੀ ਦੇ ਹਾਲਾਤਾਂ ਦੇ ਵਿੱਚੋਂ ਉੱਠ ਕੇ ਸਮਿਆਂ ਦੀ ਹਿੱਕ ਤੇ ਜਦੋਂ ਕੋਈ ਲੀਕ ਵਾਹੁੰਦਾ ਤਾਂ ਉਹ ਵੱਡੀ ਗੱਲ ਹੁੰਦੀ ਹੈ। ਤਾਂ ਇਹਨਾਂ ਹਾਲਾਤਾਂ ਦੇ ਵਿੱਚੋਂ ਨਿਕਲ ਕੇ ਪਰਮ ਅੱਜ ਅੱਗੇ ਆਈ ਆ। ਉਹਦੇ ਮਾਤਾ ਜੀ ਨਾਲ ਗੱਲ ਕਰਾਂਗੇ, ਉਹਨਾਂ ਦੇ ਪਿਤਾ ਜੀ ਦੇ ਨਾਲ ਗੱਲ ਕਰਾਂਗੇ। ਹਾਲਾਂਕਿ ਪਰਮ ਕੁਝ ਨਿੱਜੀ ਕਾਰਨਾਂ ਕਰਕੇ ਉਹ ਇੰਟਰਵਿਊ ਸਾਡੇ ਨਾਲ ਨਹੀਂ ਹੋ ਸਕੇਗਾ ਕਿਉਂਕਿ ਉਹ ਕਿਸੇ ਕਾਰਨ ਨੇ ਵੱਖੋ ਵੱਖਰੇ, ਪਰ ਉਹਦੇ ਪਰਿਵਾਰ ਜਿਹੜਾ ਅੱਜ ਸਾਡੇ ਨਾਲ ਮੌਜੂਦ ਹੈ। ਛੇਤੀ ਤੁਹਾਡੇ ਨਾਲ ਪਰਮ ਦੀ ਵੀ ਇੰਟਰਵਿਊ ਸਾਂਝੀ ਕਰਾਂਗੇ। ਉਹਨਾਂ ਦੀ ਮਾਤਾ ਜੀ ਸਾਡੇ ਨਾਲ ਨੇ। ਤਾਂ ਸੋਸ਼ਲ ਮੀਡੀਆ ਤੇ ਇੰਨੇ ਦਿਨੀ ਇੱਕ ਹਨੇਰੀ ਆਈ ਹੋਈ ਹੈ ਪਰਮ ਦੇ ਨਾਮ ਦੀ, ਤਾਂ ਪਰਮ ਦੇ ਇੱਕੋ ਗੀਤ ਨੇ, ਡੈਟ ਗਰਲ ਨੇ ਚਾਰੇ ਪਾਸੇ ਬੱਲੇ ਬੱਲੇ ਕਰਵਾਈ ਹੋਈ ਹੈ। ਤੇ ਮਾਤਾ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ। ਸਭ ਤੋਂ ਪਹਿਲਾਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਜੀ ਅਸੀਂ ਇਹੀ ਚਾਹੁੰਦੇ ਹਾਂ ਕਿ ਸਾਡੀ ਬੇਟੀ ਬਹੁਤ ਅੱਗੇ ਜਾਵੇ, ਬਹੁਤ ਤਰੱਕੀਆਂ ਕਰੇ ਅਤੇ ਉਹਨਾਂ ਨੇ ਬਹੁਤ ਮਿਹਨਤ ਕੀਤੀ ਹੋਈ ਆ ਅਤੇ ਉਹ ਬਹੁਤ ਚਿਰ ਤੋਂ ਮਿਹਨਤ ਕਰ ਰਹੇ ਆ।
ਹੂੰ ਹੂੰ ਤੁਹਾਡੇ ਤੇ ਹੀ ਆ ਮੁਹਾਂਦਰਾ ਪਰਮ ਦਾ ਵੀ।
ਹਾਂਜੀ।
ਤੇ ਕੀ ਕਹਿਣਾ ਚਾਹੋਗੇ, ਅੱਜ ਇਹ ਚਾਰੇ ਪਾਸੇ ਇੰਨੀ ਚਰਚਾ, ਦੂਜੇ ਪਾਸੇ ਅੰਤਾਂ ਦੀ ਗਰੀਬੀ, ਅਸੀਂ ਤੁਹਾਡਾ ਘਰ ਦੇਖਿਆ ਤੇ ਬਹੁਤ ਜ਼ਿਆਦਾ ਤੁਸੀਂ ਸੰਘਰਸ਼ਾਂ ਦੇ ਵਿੱਚੋਂ ਆਏ ਆ, ਤਾਂ ਕੀ ਮੰਨਦੇ ਹੋ ਵੀ ਜਿਹੜੀਆਂ ਬੇਟੀਆਂ ਹੁੰਦੀਆਂ ਨੇ ਤੇ ਉਹ ਹਮੇਸ਼ਾ ਕਮਾਲ ਕਰਦੀਆਂ ਨੇ, ਲੱਗਦਾ ਵੀ ਤੁਹਾਡੀ ਬੇਟੀ ਵੀ ਤੁਹਾਡੇ ਲਈ ਲੱਕੀ ਸਾਬਤ ਹੋਈ ਹੈ?
ਹਾਂਜੀ। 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 ਹਾਂਜੀ, ਸਾਨੂੰ ਉਹਦੇ 'ਤੇ ਬਹੁਤ ਫਕਰ ਆ, ਬਹੁਤ ਮਾਣ ਆ ਜੀ।
ਹੂੰ
ਉਹ ਬਹੁਤ ਅੱਗੇ ਜਾਊਗੀ, ਅੱਗੇ ਜਾ ਵੀ ਰਹੀ ਆ ਅਤੇ ਸਾਡੇ ਲਈ ਬਹੁਤ ਚੰਗਾ ਕਰੂਗੀ ਉਹ।
ਹੂੰ
ਮਾਂ ਪਿਓ ਨੂੰ ਹਮੇਸ਼ਾ ਇਹੀ ਸੋਚ ਹੁੰਦੀ ਆ ਕਿ ਸਾਡੇ ਬੱਚੇ ਚੰਗੇ ਕੰਮ ਕਰਨ ਅਤੇ ਚੰਗਾ ਸਾਨੂੰ ਮਾਨ ਸਨਮਾਨ ਦੇਣ ਅਤੇ ਚਲੋ ਵਧੀਆ, ਉਹਨੂੰ ਵਾਹਿਗੁਰੂ ਤਰੱਕੀਆਂ ਬਖਸ਼ੇ ਉਹਨੂੰ ਬਹੁਤ ਜ਼ਿਆਦਾ ਅਤੇ ਅੱਗੇ ਵੀ ਆਈ ਮਿਹਨਤ ਕਰਦੀ ਰਹੇ ਉਹ।
ਹੂੰ ਹੂੰ ਹੂੰ
ਸਾਨੂੰ ਉਹ 'ਤੇ ਬਹੁਤ ਵੱਡਾ ਮਾਣ ਆ ਕਿ ਸਾਡੀ ਬੇਟੀ ਨਹੀਂ, ਉਹ ਬੇਟਾ ਹੀ ਆ ਸਾਡੇ ਲਈ।
ਬਿਲਕੁਲ, ਕਿਉਂਕਿ ਨਾ ਜਿਹੜੀਆਂ ਮਾਵਾਂ ਹੁੰਦੀਆਂ, ਤੁਹਾਡੇ ਮੈਂ ਸਿਰ ਤੇ ਵੇਖਦਾ ਵਾਲ ਚਿੱਟੇ ਆ ਗਏ, ਕਿਉਂਕਿ ਧੀਆਂ ਪੁੱਤਾਂ ਨੂੰ ਜਵਾਨ ਕਰਦੇ ਕਰਦੇ ਮਾਂ-ਬਾਪ ਦੇ ਵਾਲ ਜਿਹੜੇ ਚਿੱਟੇ ਹੋ ਜਾਂਦੇ ਨੇ, ਉਹਨਾਂ ਨੂੰ ਮਿਹਨਤ ਮੁਸ਼ੱਕਤ ਤਾਂ ਕਿੰਨੀ ਕੁ ਜ਼ਿੰਦਗੀ ਦੇ ਵਿੱਚ ਸੰਘਰਸ਼ ਪਰਮ ਨੇ ਹੰਢਾਇਆ, ਤੁਸੀਂ ਤਾਂ ਦੇਖਿਆ ਹੋਣਾ, ਤੁਸੀਂ ਤਾਂ ਉਹਦੇ ਮਾਂ ਹੋ, ਕਿਉਂਕਿ ਕਈ ਵਾਰੀ ਬੱਚਾ ਜਿਹੜਾ ਹੁੰਦਾ ਜਦੋਂ ਮਾੜੇ ਹਾਲਾਤ ਹੋਣ ਉਹਦੀ ਚੀਜ਼ ਨਹੀਂ ਲਈ ਜਾਂਦੀ, ਉਹਦੇ ਕਈ ਵਾਰੀ ਬੱਸਾਂ ਦੇ ਕਿਰਾਏ ਤੱਕ ਦੇ ਵੀ ਮੁਹਤਾਜ।
ਹਾਂਜੀ। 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 ਜੀ ਹਾਂਜੀ। ਹਾਂਜੀ ਜੀ, ਹਾਂਜੀ ਜੀ, ਉਹ ਬਹੁਤ ਮਿਹਨਤ ਕਰਦੀ ਸੀ। ਅਸੀਂ ਵੀ ਉਹਦੇ ਲਈ ਮਿਹਨਤ ਕਰ ਰਹੇ ਹਾਂ ਕਿ ਸਾਡੀ ਬੇਟੀ ਮਿਹਨਤ ਕਰੇ, ਸਾਡੀ ਬੇਟੀ ਅੱਗੇ ਜਾਵੇ, ਸਾਡਾ ਵੀ ਨਾਂ ਰੌਸ਼ਨ ਕਰੇ, ਗਾਂਹ ਦੀ ਵੀ ਉਹਦੇ ਦਾਦੇ ਪੜਦਾਦਿਆਂ ਤੀਕਰ ਵੀ ਨਾਂ ਰੌਸ਼ਨ ਹੋਵੇ।
ਹੂੰ ਹੂੰ
ਅਤੇ ਉਹਦੇ ਪਾਪਾ ਵੀ ਬਹੁਤ ਮਿਹਨਤ ਕਰ ਰਹੇ ਆ। ਮੈਂ ਵੀ ਕਾਫੀ ਘਰਾਂ ਵਿੱਚ ਕੰਮ ਕਰਕੇ ਉਹਦੇ ਲਈ ਮਿਹਨਤ ਕਰ ਰਹੀ ਹਾਂ ਕਿ ਉਹ ਹੀ ਅੱਗੇ ਸਾਡਾ ਵੀ ਨਾਂ ਰੌਸ਼ਨ ਕਰੇ, ਸਾਨੂੰ ਵੀ ਮਾਣ ਹੋ ਜੇ ਉਹਦੇ 'ਤੇ ਕਿ ਸਾਡੀ ਬੇਟੀ ਬਹੁਤ ਚੰਗਾ ਕੰਮ ਕਰ ਰਹੀ ਆ।
ਠੀਕ ਹੈ। ਅੱਛਾ, ਪਰਮ ਨੂੰ ਵੀ ਕਦੇ ਕੋਈ ਕੰਮ ਕਰਨਾ ਪਿਆ, ਕੋਈ ਕਿਸੇ ਦੇ ਘਰ 'ਚ ਕੰਮ, ਜਾਂ ਫਿਰ ਉਹ ਇਕੱਲਾ ਗਾਉਂਦੀ ਰਹੀ ਹੈ?
ਨਹੀਂ ਜੀ, ਉਹਨੂੰ ਅਸੀਂ ਕਦੀ ਨਹੀਂ ਇਹ ਜਿਹਾ ਉਹਨੂੰ ਸੋਚਣ ਨਹੀਂ ਦਿੱਤਾ ਵੀ ਪੁੱਤ ਤੂੰ ਨਹੀਂ ਕਰਨਾ ਗਾ, ਅਸੀਂ ਤੇਰੇ ਲਈ ਮਿਹਨਤ ਕਰਾਂਗੇ, ਤੂੰ ਅੱਗੇ ਜਾ, ਸਾਡਾ ਨਾਂ ਰੌਸ਼ਨ ਕਰ, ਸਾਨੂੰ ਬਹੁਤ ਮਾਣ ਹੋਵੇ ਸਾਡੇ ਉਹਦੇ 'ਤੇ।
ਅੱਛਾ, ਕਦੋਂ ਕੁ ਦਾ ਗਾਉਣਾ ਸ਼ੁਰੂ ਕੀਤਾ ਪਰਮ ਨੇ?
ਇਹਦਾ ਤਾਂ ਸਰ ਸ਼ੁਰੂ ਤੋਂ ਹੀ ਸਟਾਰਟਿੰਗ ਵਿੱਚ ਹੀ ਇਹਦੀ ਇੱਧਰ ਲਗਨ ਆ, ਇਹ ਸ਼ੁਰੂ ਤੋਂ ਹੀ ਇੱਦਾਂ ਕਰਦੀ ਆ, ਗਾਉਂਦੀ ਆ।
ਠੀਕ ਹੈ, ਠੀਕ ਹੈ,
ਅਸੀਂ ਇਹਨੂੰ ਕਦੀ ਨਹੀਂ ਰੋਕਿਆ ਨਾ ਟੋਕਿਆ, ਕਿਤੇ ਜਾਣਾ ਕਿਤੇ ਆਉਣਾ, ਅਸੀਂ ਨਹੀਂ ਇਹਨੂੰ ਕਦੇ ਕਿਹਾ ਤੂੰ ਉੱਥੇ ਨਹੀਂ ਜਾਣਾ, ਇੱਥੇ ਨਹੀਂ ਜਾਣਾ।
ਠੀਕ ਹੈ, ਠੀਕ ਹੈ।
ਅਸੀਂ ਕਦੇ ਇਹਨੂੰ ਇਹ ਨਹੀਂ ਸੋਚਿਆ ਗਾ ਵੀ।
ਨਹੀਂ, ਆਮ ਤੌਰ ਤੇ ਮਾਪੇ ਜਿਹੜੀਆਂ ਕੁੜੀਆਂ ਤੇ ਨਾ ਬੰਦਸ਼ਾਂ ਬਹੁਤ ਲਾ ਦਿੰਦੇ ਨੇ ਵੀ ਕੁੜੀਆਂ, ਕਿਉਂਕਿ ਅਕਸਰ ਜਿਹੜੀਆਂ ਉਹਦੀਆਂ ਵੀਡੀਓਜ਼ ਨੇ ਉਹ 'ਚ ਕਈ ਮੁੰਡੇ ਵੀ ਹੁੰਦੇ ਨੇ, ਤਾਂ ਤੁਸੀਂ ਕਦੇ ਨਹੀਂ ਸੋਚਿਆ?
ਹਾਂਜੀ। ਹਾਂਜੀ। ਅਸੀਂ ਕਦੇ ਨਹੀਂ ਜੀ ਸੋਚਿਆ ਇੱਦਾਂ ਦਾ ਵੀ ਉਹਦੇ ਨਾਲ ਮੁੰਡੇ ਕੰਮ ਕਰਦੇ ਆ, ਇੱਥੇ ਜਾਊਗੀ ਉੱਥੇ ਜਾਊਗੀ, ਲੋਕ ਕੀ ਸੋਚਣਗੇ।
ਹੂੰ
ਅਸੀਂ ਸਿਰਫ ਉਦੋਂ ਪੁੱਤ ਦੀ ਨਜ਼ਰ ਨਾਲ ਹੀ ਦੇਖਿਆ ਏ ਹਮੇਸ਼ਾ ਕਿ ਸਾਡਾ ਪੁੱਤ ਹੀ ਹੈ ਇਹ, ਸਾਡੇ ਲਈ ਚੰਗਾ ਕੰਮ ਇਹ ਕਰ ਰਿਹਾ ਏ।
ਠੀਕ ਹੈ, ਠੀਕ ਹੈ। ਨਹੀਂ, ਕਦੇ ਕਦੇ ਪਰਮ ਦੇ ਵਿੱਚੋਂ ਜਦੋਂ ਗਾਉਂਦੀ ਸੀ, ਸ਼ੁਰੂ ਕਰਦੀ ਸੀ, ਉਦੋਂ ਉਹਦੇ ਚੋਂ ਆਸ ਦੀ ਕਿਰਨ ਦੇਖਦੀ ਸੀ ਵੀ ਸਾਡਾ ਨਾਂ ਜ਼ਰੂਰ ਚਮਕਾਊਗੀ, ਜਿਹੜੀਆਂ ਮੈਂ ਲੋਕਾਂ ਦੇ ਘਰਾਂ 'ਚ ਕੰਮ ਕਰਦੀ ਹਾਂ, ਜਿਹੜਾ ਜ਼ਿੰਦਗੀ ਦੇ ਵਿੱਚ ਗੋਹੇ ਦੇ ਬੱਠਲ ਸਿਰ ਤੇ ਸਿੱਟੇ ਨੇ, ਉਹਨਾਂ ਦਾ ਭਾਰ ਕਦੇ ਹੌਲਾ ਹੋਊਗਾ?
ਹਾਂਜੀ।
ਹਾਂਜੀ, ਮੈਂ ਸੋਚਦੀ ਹੁੰਦੀ ਸੀ ਕਿ ਮੇਰੀ ਬੇਟੀ ਉੱਠੂਗੀ ਤਾਂ ਸਾਡੇ ਦੁੱਖ ਟੁੱਟਣਗੇ।
ਠੀਕ ਹੈ।
ਹਮੇਸ਼ਾ ਹੀ ਇਹ ਚੀਜ਼ ਸੋਚੀ ਆ ਮੈਂ।
ਕੀ ਕਹਿੰਦੀ ਹੁੰਦੀ ਸੀ ਪਰਮ ਤੁਹਾਨੂੰ ਫਿਰ?
ਪਰ ਮੈਨੂੰ ਹਮੇਸ਼ਾ ਕਹਿੰਦੀ ਸੀ, ਮੰਮੀ ਤੂੰ ਟੈਨਸ਼ਨ ਨਹੀਂ ਲੈਣੀ, ਕਿਸੇ ਗੱਲ ਦੀ ਟੈਨਸ਼ਨ ਨਾ ਕਰਿਆ ਕਰ ਤੂੰ, ਮੈਂ ਹੈਗੀ ਆ।
ਠੀਕ ਹੈ। ਨਹੀਂ ਨਹੀਂ, ਤੁਸੀਂ ਰੋਣਾ ਨਹੀਂ, ਤੁਸੀਂ ਤਾਂ ਬਹੁਤ ਸਟਰੋਂਗ ਹੋ ਭੈਣੇ, ਤੇ ਰੋਣਾ ਨਹੀਂਗਾ। ਰੋ ਕਿਉਂ ਰਹੇ ਹੋ ਪਹਿਲਾਂ ਤਾਂ ਇਹ ਦੱਸੋ?
ਨਹੀਂ ਸਰ।
ਨਹੀਂ ਨਹੀਂ, ਰੋਣਾ ਨਹੀਂ, ਤੁਸੀਂ ਤਾਂ ਬਹੁਤ ਸਟਰੋਂਗ ਹੋ। ਅਸੀਂ ਹੁਣ ਕਿੰਨੀ ਕੁ ਖੁਸ਼ੀ ਹੈ? ਚਲੋ ਅੱਥਰੂ ਜਿੰਨਾ ਤੁਸੀਂ ਰੋਣਾ ਸੀ ਉਹ ਰੋ ਲਿਆ, ਹੁਣ ਜ਼ਿੰਦਗੀ ਦਾ ਤੁਹਾਡਾ ਚੰਗਾ ਵੇਲਾ, ਹੁਣ ਸੁਪਨੇ ਆਉਣ ਲੱਗ ਪਏ ਵੀ ਉਹ ਸਾਡੀਆਂ ਕਾਰਾਂ ਕੋਠੀਆਂ ਵਾਲੇ?
ਹਾਂਜੀ, ਹੁਣ ਬਿਲਕੁਲ ਸਾਨੂੰ ਲੱਗ ਰਿਹਾ ਏ ਕਿ ਸਾਡੀ ਬੇਟੀ ਬਹੁਤ ਸਾਥ ਦੇਊਗੀ ਸਾਡਾ। ਅਸੀਂ ਇੱਦਾਂ ਦੇ ਦਿਨ ਕਦੀ ਨਾ ਵੇਖਾਂਗੇ, ਹੁਣ ਮਾੜੇ ਦਿਨ ਨਾ ਵੇਖਾਂਗੇ।
ਅੱਛਾ, ਕਿੰਨੇ ਪਰਿਵਾਰ 'ਚ ਜੀ ਹੋ ਤੁਸੀਂ?
ਅਸੀਂ ਜੀ ਸਰ, ਦੋ ਮੇਰੀਆਂ ਬੇਟੀਆਂ ਏ, ਦੋ ਬੇਟੇ ਆ, ਦੋ ਜੀ ਅਸੀਂ ਆ।
ਠੀਕ ਹੈ। ਫਿਰ ਘਰ ਦਾ ਖਰਚਾ ਤਾਂ ਇੰਨੇ ਜੀਆਂ ਦਾ ਚਲਾਉਣਾ ਬਹੁਤ ਔਖਾ ਹੋਣਾ ਉਦੋਂ।
ਹਾਂਜੀ, ਬਹੁਤ ਔਖਾ ਸੀਗਾ ਕਿਉਂਕਿ ਇਹਨਾਂ ਦੇ ਪਾਪਾ ਵੀ ਕੰਮ ਕਰਦੇ ਸੀ, ਮਜ਼ਦੂਰੀ ਮਿਹਨਤ ਕਰਦੇ ਸੀ, ਮੈਂ ਵੀ ਕਰਦੀ ਸੀ। ਇੱਦਾਂ ਔਖਾ ਬਹੁਤ ਲੱਗਦਾ ਸੀ।
ਉਹ ਤਾਂ ਫਿਰ ਰਿਸ਼ਤੇਦਾਰ ਵੀ ਬੜੇ, ਕਿਉਂਕਿ ਜਦੋਂ ਮਾੜਾ ਵਕਤ ਹੋਵੇ ਸਾਰੇ ਛੱਡ ਜਾਂਦੇ ਉਦੋਂ।
ਬਿਲਕੁਲ ਸਰ, ਕੋਈ ਨਹੀਂ ਸੀ ਸਾਨੂੰ ਬੁਲਾਉਂਦਾ ਤੇ ਕੋਈ ਨਹੀਂ ਸੀ ਸਾਡੇ ਨਾਲ ਵਰਤਦਾ, ਕਹਿਣਾ ਇਹਨਾਂ ਦੇ ਮਾੜੇ ਦਿਨ ਚੱਲ ਰਹੇ ਆ।
ਅੱਛਾ,
ਹੁਣ ਸਾਰੇ ਰਿਸ਼ਤੇਦਾਰ, ਸਾਰੇ ਭੈਣ ਮਿੱਤਰ, ਸਾਰੇ ਹੁਣ ਮਤਲਬ ਵਧੀਆ ਬੁਲਾਉਂਦੇ ਆ।
ਠੀਕ ਹੈ। ਨਹੀਂ, ਉਹ ਜਿੱਥੇ ਤੁਸੀਂ ਕੰਮ ਕਰਦੇ, ਇਹਨਾਂ ਨੇ ਤੁਹਾਡਾ ਵਤੀਰਾ ਸਹੀ ਰੱਖਿਆ ਨਾ?
ਹਾਂਜੀ। ਹਾਂਜੀ, ਇਹਨਾਂ ਨੇ ਬਿਲਕੁਲ ਬਹੁਤ ਸਾਡਾ ਸਾਥ ਦਿੱਤਾ ਹੈ, ਬਹੁਤ ਜ਼ਿਆਦਾ। ਮੈਂ ਕਦੀ ਵੀ ਇਹਨਾਂ ਦਾ ਅਹਿਸਾਨ ਜ਼ਿੰਦਗੀ 'ਚ ਨਹੀਂ ਭੁਲਾ ਸਕਦੀ ਗੀ।
ਠੀਕ ਹੈ।
ਹਾਂਜੀ।
ਕਿਉਂਕਿ ਆਮ ਤੌਰ ਤੇ ਹੁੰਦਾ ਜਿੰਨਾ ਘਰਾਂ ਦੇ ਵਿੱਚ ਕੰਮ ਕਰਦੇ, ਉਹ ਸਾਡੇ ਉਹਨਾਂ ਨਾਲ ਵੀ ਕਿਤੇ ਨਾ ਕਿਤੇ ਗਿਲੇ ਸ਼ਿਕਵੇ ਹੁੰਦੇ ਆ ਵੀ ਸਾਨੂੰ ਪੈਸਾ ਨਹੀਂ ਦਿੱਤਾ।
ਹਾਂਜੀ। ਨਹੀਂ ਸਰ, ਇੱਦਾਂ ਦਾ ਮੈਨੂੰ ਕੋਈ ਇਸ਼ੂ ਨਹੀਂ ਇੱਥੋਂ।
ਠੀਕ ਹੈ।
ਇੱਥੋਂ ਤਾਂ ਹਮੇਸ਼ਾ ਮੇਰਾ ਸਾਥ ਮਿਲਿਆ ਮੈਨੂੰ, ਹਮੇਸ਼ਾ ਹੁਣ ਵੀ ਦਿੰਦੇ ਆ, ਪਹਿਲਾਂ ਵੀ ਮੇਰਾ ਸਾਥ ਦਿੱਤਾ ਇਹਨਾਂ ਨੇ ਬਹੁਤ।
ਬੇਟੀ ਦਾ ਵੀ ਦਿੱਤਾ ਸਾਥ?
ਹਾਂਜੀ, ਬਿਲਕੁਲ ਦਿੰਦੇ ਆ।
ਠੀਕ ਹੈ,
ਕਦੀ ਵੀ ਕਿਸੇ ਕਿਸੇ ਟਾਈਮ ਉਹਦੇ ਕੋਲ ਕਿਰਾਇਆ ਨਹੀਂ ਹੁੰਦਾ ਸੀ, ਵੀਰੇ ਨੇ ਮੈਨੂੰ ਕਹਿਣਾ ਤੂੰ ਨਹੀਂ ਟੈਨਸ਼ਨ ਨਹੀਂ ਲੈਣੀ ਗੀ, ਕਿਰਾਇਆ ਅਸੀਂ ਦਿੰਦੇ ਹਾਂ, ਉਹਨੂੰ ਨਹੀਂ ਤੂੰ ਕਹਿਣਾ ਗਾ ਕੁੜੀ ਨੂੰ ਵੀ ਕਿਤੇ ਜਾਣਾ ਨਹੀਂ ਤੇ ਅੱਜ ਸਾਡੇ ਕੋਲ ਕਿਰਾਇਆ ਹੈ ਨਹੀਂ, ਕਿਰਾਇਆ ਅਸੀਂ ਦੇਵਾਂਗੇ, ਤੂੰ ਉਹਨੂੰ ਭੇਜਣਾ ਹੈ ਜਿੱਥੇ ਜਾਣਾ ਉਹਨੇ।
ਠੀਕ ਹੈ। ਤੇ ਪਰ ਬਹੁਤ ਸਿੰਪਲ ਸਿਟੀ ਦੇ ਵਿੱਚ ਰਹਿੰਦੀ ਹੈ ਪਰਮ, ਕੋਈ ਅਸੀਂ ਦੇਖਦੇ ਨਹੀਂ ਉਹ ਫੈਸ਼ਨ ਕਰੇ, ਕੋਈ ਮਹਿੰਗੇ ਕੱਪੜੇ ਪਾਵੇ ਜਾਂ ਫਿਰ ਕੁੜੀਆਂ ਨੂੰ ਹੁੰਦਾ ਜਿਵੇਂ।
ਹਾਂਜੀ। ਹਾਂਜੀ। ਹਾਂਜੀ, ਨਹੀਂ ਜੀ ਸਰ, ਉਹਦਾ ਸ਼ੁਰੂ ਤੋਂ ਹੀ ਇਹ ਆ, ਉਹਨੇ ਕਦੀ ਨਹੀਂ ਸੋਚਿਆ ਮੈਂ ਇੱਦਾਂ ਟੌਰ ਕੱਢ ਕੇ ਜਾਵਾਂ, ਮੇਰੇ ਕੋਲ ਚੰਗੇ ਕੱਪੜੇ ਹੋਣ। ਜੇ ਉਹੋ ਜਿਹੇ ਹੈਗੇ ਉਹਨੇ ਕਹਿਣਾ ਮੰਮੀ ਮੈਨੂੰ ਬਹੁਤ ਸਹੀ ਆ, ਮੈਂ ਇਹੀ ਪਾ ਕੇ ਜਾਊਂਗੀ, ਮੈਂ ਨਹੀਂ ਚੰਗੇ ਕਰਨੇ ਚਾਹੁੰਦੀ, ਚੰਗੇ ਪਾਉਣੇ ਚਾਹੁੰਦੀ, ਬਸ ਠੀਕ ਆ, ਮੈਂ ਆਪਾਂ ਜਿਹੋ ਜਿਹੀ ਲਾਈਫ 'ਚ ਰੱਬ ਨੇ ਰੱਖਿਆ ਉਹੀ ਠੀਕ ਆ ਆਪਣੇ ਲਈ।
ਠੀਕ ਹੈ। ਅੱਛਾ, ਪਿਤਾ ਦਾ ਉਹਦੇ ਤੇ ਕਿਵੇਂ, ਕਿਉਂਕਿ ਜਿਹੜੇ ਬਾਪ ਹੁੰਦੇ ਨੇ ਉਹਨਾਂ ਨੂੰ ਡਰ ਹੁੰਦਾ ਕਿਉਂਕਿ ਜ਼ਮਾਨੇ ਜ਼ਿਆਦਾ ਵਿਚਰਦੇ ਨੇ, ਕਦੇ ਉਹਨਾਂ ਨੇ ਕਿਹਾ ਵੀ ਬੇਟੀ ਨੂੰ ਵਰਜ ਕੇ ਰੱਖ?
ਹਾਂਜੀ। ਨਹੀਂ ਸਰ, ਉਹਨਾਂ ਨੇ ਕਦੀ ਨਹੀਂ ਕਿਹਾ ਗਾ।
ਅੱਛਾ।
ਬਸ ਨਹੀਂ, ਉਹਨਾਂ ਨੇ ਕਦੀ ਇਹ ਜਿਹਾ ਉਹਨਾਂ ਨੇ ਵੀ ਦਿਮਾਗ 'ਚ ਨਹੀਂ ਲਿਆਂਦਾ ਕਿ ਸਾਡੀ ਬੇਟੀ ਕਿੱਥੇ ਜਾਊਗੀ, ਕਦੋਂ ਮੁੜੂਗੀ, ਕਿਹਦੇ ਨਾਲ ਜਾਊਗੀ, ਕੀ ਕਰੂਗੀ, ਇਹ ਇਕੱਲੀ ਆ ਨਾ, ਕਦੀ ਵੀ ਨਹੀਂ।
ਹੂੰ ਹੂੰ ਠੀਕ ਹੈ। ਅੱਛਾ, ਹੁਣ ਕਿਹੋ ਜਿਹਾ, ਜਦੋਂ ਇੰਨਾ ਹਿੱਟ ਹੋ ਗਈ ਪਰਮ, ਇੱਕੋ ਗਾਣੇ ਨੇ ਹਨੇਰੀ ਲਿਆਤੀ, ਤਾਂ ਹੁਣ ਕਿਹੋ ਜਿਹਾ ਘਰੇ ਗੱਲਾਂ ਹੁੰਦੀਆਂ ਨੇ ਜਾਂ ਫਿਰ ਉਹਨੂੰ ਕਿਹੋ ਜਿਹਾ ਚਾਅ ਹੁਣ?
ਹੁਣ ਸਰ ਜੀ, ਵੀਰ ਜੀ, ਸਾਨੂੰ ਬਹੁਤ ਜ਼ਿਆਦਾ ਚਾਅ ਏ, ਬਹੁਤ ਸਾਨੂੰ ਮਾਣ ਆ ਸਾਡੀ ਬੇਟੀ 'ਤੇ ਕਿ ਸਾਡੀ ਬੇਟੀ ਬਹੁਤ ਚੰਗਾ ਕੰਮ ਕਰਨ ਜਾ ਰਹੀ ਆ, ਕਰਦੀ ਵੀ ਆ, ਮਿਹਨਤ ਕਰਦੀ ਆ।
ਹੂੰ
ਉਹਦੇ ਪਾਪਾ ਨੂੰ ਵੀ ਇੰਨਾ ਚਾਅ ਏ ਬਹੁਤ ਜ਼ਿਆਦਾ।
ਠੀਕ ਹੈ।
ਹਾਂਜੀ।
ਹੁਣ ਲੱਗਦਾ ਨਹੀਂ ਹੈਗਾ ਵੀ ਉਹ ਪਰਮ ਦਾ ਜਿਸ ਤਰ੍ਹਾਂ ਦਾ ਨਾਮ ਆ, ਵੀ ਜਿਹੜਾ ਤੁਹਾਡਾ ਘਰ ਆ ਉਹਦੇ ਲਈ ਛੋਟਾ ਲੱਗਣ ਲੱਗ ਪਿਆ, ਵੀ ਹੁਣ ਉਹਦੇ ਸੁਪਨੇ ਜਿਸ ਤਰ੍ਹਾਂ ਦੇ ਵੱਡੇ ਨੇ?
ਹਾਂਜੀ, ਇਹ ਲੱਗਦਾ ਏ, ਬਿਲਕੁਲ ਸਹੀ ਲੱਗਦਾ ਸਰ ਸਾਨੂੰ।
ਠੀਕ ਹੈ। ਹੁਣ ਮਤਲਬ ਜ਼ਿੰਦਗੀ ਦੇ ਵਿੱਚ ਹੁਣ ਪੈਸਾ ਧੇਲਾ ਵੀ ਮਿਲ ਰਿਹਾ, ਹੁਣ ਸਾਰਾ ਕੁਝ ਸਹੀ ਹੋ ਰਿਹਾ ਅੱਗੇ?
ਹਾਂਜੀ, ਮਿਲ ਰਿਹਾ ਏ।
ਠੀਕ ਹੈ।
ਹਾਂਜੀ।
ਤੇ ਹੁਣ ਤੁਹਾਡੇ ਹੱਥ ਦੇ ਵਿੱਚ ਜਿਹੜਾ ਝਾੜੂ ਆ, ਹੁਣ ਕਿਹਾ ਉਹਨੇ ਵੀ ਮੰਮੀ ਮੈਂ ਛੁਡਾ ਦੇਣਾ, ਹੁਣ ਅੱਗੇ ਤੇਰੇ ਕੰਮ ਕਰਿਆ ਕਰਨਗੇ ਚਾਰ ਪੰਜ?
ਹਾਂਜੀ ਸਰ, ਉਹ ਮੈਨੂੰ ਬਹੁਤ ਕਹਿੰਦੀ ਆ ਕਿ ਮੰਮੀ ਤੂੰ ਟੈਨਸ਼ਨ ਨਹੀਂ ਲੈਣੀ ਗੀ, ਸਾਰਾ ਕੁਝ ਸਹੀ ਹੋ ਜਾਊਗਾ, ਤੂੰ ਬਹੁਤ ਕੰਮ ਕਰ ਲਿਆ ਏ, ਹੁਣ ਨਹੀਂ ਅੱਗੇ ਨਹੀਂ ਮੈਂ ਕਰਨ ਦੇਊਂਗੀ ਕੁਛ ਵੀ।
ਠੀਕ ਹੈ।
ਹਾਂਜੀ।
ਤੇ ਹੁਣ ਲੱਗਦਾ ਨਹੀਂ ਹੈਗਾ ਵੀ ਜਿਹੜੇ ਅੱਖਾਂ ਦੇ ਵਿੱਚ ਅੱਥਰੂ, ਕਿੰਨੇ ਕੁ ਵਾਰੀ ਦਿਨ ਚ ਰੋਂਦੇ ਹੋ? ਕਿਉਂਕਿ ਮੈਂ ਜਦੋਂ ਤੁਹਾਨੂੰ ਦੇਖਦਾ ਜਾਂ ਤੁਹਾਡੀ ਸ਼ਕਲ ਦੇਖਿਆ ਤਾਂ ਮੈਨੂੰ ਐਂ ਲੱਗਦਾ ਵੀ ਦਿਨ 'ਚ ਤੁਸੀਂ ਪੰਜ ਚਾਰ ਵਾਰੀ ਇਸ ਲਈ ਰੋਂਦੇ ਹੋਵੋਗੇ ਵੀ ਜ਼ਿੰਦਗੀ ਦਾ ਜਿਹੜਾ ਸੰਘਰਸ਼ ਬਹੁਤ ਜ਼ਿਆਦਾ ਦੇਖਿਆ।
ਹਾਂਜੀ, ਮੈਂ ਬਹੁਤ ਜ਼ਿਆਦਾ ਵੇਖਿਆ ਏ, ਬਹੁਤ ਜ਼ਿਆਦਾ ਸ਼ੁਰੂ ਤੋਂ ਹੀ ਵੇਖਿਆ ਏ ਇਹ ਚੀਜ਼।
ਹੂੰ। ਠੀਕ।
ਇਹ ਚੀਜ਼ 'ਚੋਂ ਅਸੀਂ ਚਲੋ ਹੁਣ ਸਾਡੀ ਬੇਟੀ ਸਾਨੂੰ ਕੱਢੂਗੀ, ਉਹਦੇ ਲਈ ਉਹ ਸਾਡੇ ਲਈ ਰੱਬ ਆ।
ਹੂੰ। ਹੂੰ, ਠੀਕ ਹੈ।
ਹਾਂਜੀ।
ਨਹੀਂ ਚਲੋ ਬਹੁਤ ਵੱਡੀ ਗੱਲ ਆ। ਤੇ ਜਾਂਦੇ ਜਾਂਦੇ ਕੀ ਲੋਕਾਂ ਦਾ ਧੰਨਵਾਦ ਕਿੰਨਾ ਕੁ ਕਰਨਾ ਚਾਹੁੰਦੇ ਹੋ ਜਿਨ੍ਹਾਂ ਨੇ?
ਸਰ, ਮੈਂ ਲੋਕਾਂ ਦਾ ਧੰਨਵਾਦ ਬਹੁਤ ਜ਼ਿਆਦਾ ਕਰਦੀ ਹਾਂ ਕਿ ਉਹਨਾਂ ਨੇ ਮੇਰੀ ਬੇਟੀ ਦੀ ਇੰਨੀ ਸਪੋਰਟ ਕੀਤੀ ਆ, ਬਹੁਤ ਜ਼ਿਆਦਾ ਸਪੋਰਟ ਕੀਤੀ ਆ। ਮੈਂ ਉਹਨਾਂ ਦਾ ਬਹੁਤ ਜ਼ਿਆਦਾ ਹੱਥ ਜੋੜ ਕੇ ਧੰਨਵਾਦ ਕਰਦੀ ਹਾਂ ਕਿ ਇੱਦਾਂ ਹੀ ਕਰਦੇ ਰਹੋ ਕਿ ਸਾਡੀ ਬੇਟੀ ਮਿਹਨਤ ਕਰਦੀ ਆ, ਚਲੋ ਤੁਸੀਂ ਵੀ, ਤੁਹਾਡਾ ਵੀ ਧੰਨਵਾਦ ਬਹੁਤ ਜ਼ਿਆਦਾ ਕਰਦੀ ਹਾਂ ਮੈਂ।
ਹੂੰ। ਠੀਕ ਹੈ। ਤੇ ਰੱਬ ਦਾ ਕਿੰਨਾ ਕੁ ਸ਼ੁਕਰ ਆ ਜਿਹਨੇ ਜਿਵੇਂ ਦੱਸਿਆ ਤੁਸੀਂ ਵੀ ਪਰਮ ਦਾ ਜਿਹੜਾ ਡੈਡੀ ਉਹ ਵੀ ਮਿਹਨਤ ਮਜ਼ਦੂਰੀ ਕਰਦਾ, ਮੈਂ ਵੀ ਕਰਦੀ ਹਾਂ, ਕਿਉਂਕਿ ਇਹਨਾਂ ਹਾਲਾਤਾਂ ਦੇ ਵਿੱਚ ਅਸੀਂ ਪੈਸਾ ਤਾਂ ਲਾ ਨਹੀਂ ਸਕਦੇ ਕੋਲ, ਪਰ ਇਹ ਤਾਂ ਕੋਈ ਕਹਿ ਸਕਦੇ ਆ ਵੀ ਉਹਦੀ ਕਲਾ ਦਾ ਮੁੱਲ ਪਿਆ ਜਾਂ ਫਿਰ ਰੱਬ ਦੀ ਕਿਰਪਾ।
ਹਾਂਜੀ। ਹਾਂਜੀ, ਵਾਹਿਗੁਰੂ ਦੀ ਕਿਰਪਾ ਹੀ ਆ ਬਸ ਸਾਰਾ, ਹੋਰ ਇੱਦੂ ਉੱਤੇ ਨਹੀਂ ਕੁਛ ਕਹਿ ਸਕਦੀ। ਪਰਮਾਤਮਾ ਨੇ ਐਡਾ ਸਾਡੀ ਨੇੜੇ ਹੋ ਕੇ ਸੁਣੀ ਆ।
ਠੀਕ ਹੈ।
ਸਾਡੀ ਬੇਟੀ ਦੀ ਤੇ ਸਾਡੀ ਵੀ। ਕਿਉਂ
ਪਰ ਤੁਸੀਂ ਅੱਜ ਵੀ ਡਿਊਟੀ ਤੇ ਹੋ, ਤੁਹਾਡੀ ਬੇਟੀ ਦਾ ਐਡਾ ਨਾਮ ਆ, ਤੁਸੀਂ ਅੱਜ ਵੀ ਆਪਦੀ ਕੰਮ ਗੋਹਾ ਕੂੜਾ ਜਾਂ ਜੋ ਵੀ ਕੰਮ ਕਰਨ ਆਏ ਹੋ, ਤੁਸੀਂ ਛੁੱਟੀ ਨਹੀਂ ਕਰੀ ਜਾਂ ਕਿਵੇਂ, ਇਹ ਕੀ ਗੱਲ ਹੈ?
ਛੁੱਟੀ ਨਹੀਂ ਮੈਂ ਕਰੀਗੀ, ਕਿਉਂਕਿ ਸਰ ਦੇਖੋ ਇੱਕੇ ਵਾਰੀ ਬੰਦੇ ਨੂੰ ਇੱਦਾਂ ਨਹੀਂ ਕਰਨਾ ਚਾਹੀਦਾ ਗਾ। ਇਹ ਆਪਾਂ ਆਪਦੇ ਜਿਹੜੇ ਪੁਰਾਣੇ ਦਿਨ ਉਹ ਕਦੀ ਭੁੱਲਣੇ ਨਹੀਂ ਚਾਹੀਦੇ ਗੇ।
ਠੀਕ ਹੈ।
ਹਾਂਜੀ, ਅਤੇ ਹਮੇਸ਼ਾ ਪੈਰ ਨਹੀਂ ਛੱਡਣੇ ਚਾਹੀਦੇ ਗੇ।
ਨਹੀਂ ਬਹੁਤ ਸੋਹਣੀ ਗੱਲ ਆ ਭੈਣੇ, ਬਾਹਲਾ ਵੱਡਾ ਦਿਲ ਆ ਤੇਰਾ।
ਹਾਂਜੀ।
ਨਹੀਂ ਤਾਂ ਆਮ ਤੌਰ ਤੇ ਜਦੋਂ ਜਵਾਕ ਦਾ ਗਾਣਾ ਹਿੱਟ ਹੋ ਜੇ ਤਾਂ ਬੰਦਾ ਕਹਿੰਦਾ ਵੀ ਹੁਣ ਮਾਰੋ ਬੋਕਰ ਚੱਕ ਕੇ ਪਰੇ, ਹੁਣ ਨਹੀਂ ਕੰਮ ਕਰਨਾ।
ਹਾਂਜੀ। ਹਾਂਜੀ। ਨਹੀਂ ਨਹੀਂ ਨਹੀਂ, ਕਿਉਂਕਿ ਸਰ ਦੇਖੋ ਜਿਨ੍ਹਾਂ ਨੇ ਮੇਰੇ ਲਈ ਮਿਹਨਤ ਕੀਤੀ ਆ, ਮੈਂ ਉਹਨਾਂ ਲਈ ਅੱਜ ਖੜ੍ਹੀ ਹਾਂ।
ਠੀਕ ਹੈ।
ਮੈਂ ਇਹ ਗੱਲ ਨਹੀਂ ਕਰਨੀ ਚਾਹੁੰਦੀ ਕਿ ਮੇਰੀ ਬੇਟੀ ਅੱਜ ਇਹਦੇ ਅਹੁਦੇ 'ਤੇ ਹੋ ਚੁੱਕੀ ਆ ਅਤੇ ਮੈਂ ਨਹੀਂ ਪਿੱਛਾ ਦੇ ਦਿਆਂ ਉਹਨਾਂ ਨੂੰ, ਮੈਂ ਕਦੀ ਪਿੱਛਾ ਨਹੀਂ ਦੇਊਂਗੀ।
ਹੂੰ। ਠੀਕ ਹੈ।
ਮੈਂ ਭਲਾ ਜਿੱਥੇ ਮਰਜ਼ੀ ਰੱਬ ਸਾਨੂੰ ਪਹੁੰਚਾ ਦੇ।
ਨਹੀਂ ਉਹ ਬੇਟੀ ਨਹੀਂ ਕਦੇ ਕਹਿੰਦੀ ਮੈਂ ਮੰਮੀ ਹੁਣ ਮੈਂ ਤਾਂ ਸਟਾਰ ਬਣ ਗਈ, ਤੁਸੀਂ ਕੰਮ ਡਿਊਟੀ ਤੇ ਨਹੀਂ ਜਾਣਾ ਗੋਹਾ?
ਨਹੀਂ ਨਹੀਂ, ਉਹ ਨਹੀਂ ਕਹਿੰਦੀ ਗੀ।
ਠੀਕ ਹੈ।
ਉਹ ਨਹੀਂ ਕਦੀ ਇਹ ਕਿਹਾ ਗਾ ਵੀ ਮੰਮੀ ਤੂੰ ਮਾਣ ਕਰ ਜਾਂ ਹੰਕਾਰ ਕਰ, ਨਹੀਂ ਜਾਣਾ ਅਸੀਂ ਉਹਨਾਂ ਦੇ ਕੰਮ ਨਹੀਂ ਕਰਨਾ, ਇਹਨਾਂ ਦੇ ਕੰਮ ਨਹੀਂ। ਉਹਨੂੰ ਕਿਉਂਕਿ ਉਹਨੇ ਦੇਖੀ ਆ ਗਰੀਬੀ ਕਿ ਮੇਰਾ ਸਾਥ ਦਿੰਦੇ ਹੁੰਦੇ ਸੀਗੇ ਜਿਹੜੇ, ਉਹਨਾਂ ਦਾ ਘਰ ਨਹੀਂ ਆਪਾਂ ਛੱਡ ਨਹੀਂ ਸਕਦੇ ਗੇ।
ਠੀਕ ਹੈ।
ਮੈਂ ਵੀ ਇਹ ਚਾਹੁੰਦੀ ਕਿ ਮੈਂ ਕਦੀ ਉਹਨਾਂ ਦਾ ਸਾਥ ਛੱਡ ਨਹੀਂ ਸਕਦੀ, ਚਾਹੇ ਰੱਬ ਮੈਨੂੰ ਜਿੱਥੇ ਮਰਜ਼ੀ ਲੈ ਜੇ।
ਹਾਂ, ਹੁਣ ਕਿਹੋ ਜਿਹੇ ਆਫਰ ਆ ਰਹੇ ਆ ਪਰਮ ਨੂੰ? ਕੋਈ ਕਹਿੰਦਾ ਹੁਣ ਤਾਂ ਮਤਲਬ ਲੋਕ ਮਿਲਣ ਵੀ ਬਹੁਤ ਆਉਂਦੇ ਹੋਣੇ ਆ, ਮੈਨੂੰ ਤਾਂ ਲੱਗਦੀ ਤੁਹਾਡਾ ਵਿਹੜਾ ਨੀਵਾਂ ਕਰਤਾ।
ਹਾਂਜੀ ਹਾਂਜੀ, ਇੱਦਾਂ ਮਿਲਣ ਬਹੁਤ ਆਉਂਦੇ ਆ ਲੋਕ, ਕਿਉਂਕਿ ਪਰਮ ਕੋਲੇ ਵੀ ਟਾਈਮ ਘੱਟ ਹੁੰਦਾ ਵਿਚਾਰੀ, ਉਹ ਸਵੇਰੇ ਹੀ ਨਿਕਲ ਜਾਂਦੇ ਆ।
ਠੀਕ ਹੈ।
ਤਾਂ ਕਰਕੇ ਉਹ ਪੜ੍ਹਦੇ ਵੀ ਆ, ਨਾਲ ਨਾਲ ਮਿਹਨਤ ਕਰਦੇ ਆ ਅਤੇ ਨਾਲ ਨਾਲ ਇੱਦਾਂ ਵੀ ਆਪਦਾ ਚਲਾਉਂਦੇ ਆ ਅੱਗੇ।
ਠੀਕ ਹੈ, ਚਲੋ। ਤੇ ਬਾਕੀ ਜਿਹੜੀਆਂ ਵਿਆਹੀਆਂ ਕੁੜੀਆਂ ਉਹਨਾਂ ਨੂੰ ਵੀ ਬਹੁਤ ਚਾਅ ਫਿਰ?
ਹਾਂਜੀ, ਉਹਨੂੰ ਬੱਚਾ ਏ, ਇੱਕ ਗੁੜੀਆ ਮੇਰੀ ਵਿਆਹੀ ਹੋਈ ਆ।
ਠੀਕ ਹੈ, ਉਹ ਕਹਿੰਦੀਆਂ ਨੇ ਸਾਡੀ ਭੈਣ ਸਟਾਰ ਬਣ ਗਈ।
ਹਾਂਜੀ, ਉਹ ਹਾਂਜੀ, ਉਹ ਤਾਂ ਤੁਹਾਨੂੰ ਪਤਾ ਹੀ ਹੈ ਸਰ, ਫਿਰ ਭੈਣ ਭਰਾ ਨੂੰ ਕਿੰਨਾ ਚਾਅ ਹੁੰਦਾ ਏ ਸਾਰਿਆਂ ਨੂੰ।
ਠੀਕ ਹੈ। ਨਹੀਂ, ਜਿਵੇਂ ਹੁਣ ਅੱਗੇ ਦੀਵਾਲੀ ਆਉਣੀ ਆ, ਦੁਸਹਿਰਾ ਆਉਣਾ, ਕਿਉਂਕਿ ਪਹਿਲਾਂ ਜਿਹੜੀਆਂ ਦੀਵਾਲੀਆਂ ਤੁਸੀਂ ਮਨਾਈਆਂ ਹੋਣੀਆਂ ਤਾਂ ਬਹੁਤ ਤੰਗੀ 'ਚ ਮਨਾਈਆਂ ਹੋਣੀਆਂ, ਕਿਉਂਕਿ ਇੰਨੇ ਜਣੇ ਆ ਤਾਂ ਕਈ ਵਾਰੀ ਗੁਆਂਢੀਆਂ ਦੇ ਪਟਾਕੇ ਵੀ ਚੱਲਦੇ ਤਾਂ ਬੱਚੇ ਰੋਂਦੇ ਆ। ਤਾਂ ਹੁਣ ਲੱਗਦਾ ਵੀ ਇਸ ਵਾਰੀ ਦੀ ਦੀਵਾਲੀ ਸਾਡੇ ਲਈ ਸੁੱਖਾਂ ਵਾਲੀ ਆਈ ਹੈ?
ਹਾਂਜੀ, ਵਾਹਿਗੁਰੂ ਨੇ ਲਿਆਂਦੀ ਆ, ਅਸੀਂ ਤਾਂ ਕੋਈ ਮਾਣ ਨਹੀਂ ਕਰਦੇ ਗੇ ਵੀ ਸਾਡੇ ਲਈ ਸੁੱਖਾਂ ਵਾਲੀ ਆਈ ਆ। ਵਾਹਿਗੁਰੂ ਪਰਮਾਤਮਾ ਨੇ ਲਿਆਂਦੀ ਸਾਡੇ ਲਈ ਸੁੱਖਾਂ ਵਾਲੀ, ਉਹ ਹੀ ਅੱਗੇ ਅੱਗੇ ਸਾਡਾ ਸਾਥ ਦੇਣਗੇ ਸਾਰਾ ਕੁਛ ਉੱਦਾਂ ਹੀ।
ਸਭ ਤੋਂ ਜ਼ਿਆਦਾ ਔਖਾ ਵੇਲਾ ਕਿਹੜਾ ਰਿਹਾ ਤੁਹਾਡੀ ਜ਼ਿੰਦਗੀ ਦੇ ਵਿੱਚ, ਜਿੱਥੇ ਤੁਹਾਨੂੰ ਲੱਗਿਆ ਵੀ ਰੱਬਾ ਸਾਡੇ ਨਾਲ ਇੰਨਾ ਧੱਕਾ, ਇੰਨਾ ਕਹਿਰ, ਵੀ ਜ਼ਿੰਦਗੀ ਦੇ ਵਿੱਚ ਜਦੋਂ ਬੱਚੇ ਹੁੰਦੇ ਆ, ਕਿਉਂ ਕੋਈ ਵਕਤ ਤਾਂ ਹੁੰਦਾ ਹੀ ਆ ਨਾ ਜਦੋਂ ਬੰਦਾ ਬਹੁਤ ਜ਼ਿਆਦਾ ਤਕਲੀਫ।
ਸਰ ਦੇਖੋ, ਜਦੋਂ ਛੋਟੇ ਹੁੰਦੇ ਬੱਚੇ ਉਦੋਂ ਔਖਾ ਹੁੰਦਾ ਏ ਮਾਂ ਪਿਓ ਨੂੰ ਬਹੁਤ ਜ਼ਿਆਦਾ, ਪੜ੍ਹਾਉਣੇ ਲਿਖਾਉਣੇ, ਜ਼ਿੰਮੇਵਾਰੀਆਂ ਬਹੁਤ ਜ਼ਿਆਦਾ ਬਣ ਜਾਂਦੀਆਂ ਏ ਛੋਟੇ ਬੱਚਿਆਂ ਦੇ ਵਿੱਚ। ਫਿਰ ਉਸ ਤੋਂ ਪਹਿਲਾਂ ਮੈਂ ਸੋਚ ਲਿਆ ਸੀ ਵੀ ਨਹੀਂ, ਮੈਂ ਕੋਈ ਕੰਮ ਆਪਦਾ ਕਰੂੰਗੀ, ਮਿਹਨਤ ਕਰੂੰਗੀ, ਜਿਵੇਂ ਵੀ ਮਰਜ਼ੀ ਕਰਾਂ, ਮੈਂ ਇਹਨਾਂ ਬੱਚਿਆਂ ਨੂੰ ਕਿਸੇ ਅਹੁਦੇ 'ਤੇ ਲਿਆਉਣਾ ਚਾਹੁੰਦੀ।
ਪਰ ਮਨ ਤਾਂ ਬਹੁਤ ਕਰੜਾ ਕਰਕੇ ਨਿਕਲਣਾ ਪੈਂਦਾ ਜਦੋਂ ਆਪਾਂ ਆਪਦਾ ਘਰ ਛੱਡ ਕੇ ਦੂਜੇ ਲਈ ਕੰਮ ਕਰ।
ਹਾਂਜੀ ਬਿਲਕੁਲ, ਮੈਂ ਸੁਬਾਹ ਨਿਕਲ ਆਉਂਦੀ ਹਾਂ 9 ਵਜੇ, 9:30 ਵਜੇ, ਸ਼ਾਮ ਨੂੰ 4-5 ਵਜੇ ਵੜਦੀ ਹਾਂ ਘਰੇ।
ਠੀਕ ਹੈ।
ਪਰ ਉਦੋਂ ਸੋਚਦੀ ਵੀ ਹਾਂ ਕਿ ਜੇ ਮੇਰੇ 'ਤੇ ਸੌਖੇ ਦਿਨ ਹੁੰਦੇ ਤਾਂ ਆਹ ਦਿਨ ਮੈਂ ਨਾ ਵੇਖਦੀ।
ਨਹੀਂ, ਹੁਣ ਤੁਸੀਂ ਫੇਰ ਤੁਸੀਂ ਇੰਟਰਵਿਊ ਦੇ ਵਿੱਚ ਭੈਣੇ ਰੋਣਾ ਨਹੀਂ। ਹੁਣ ਅੱਗੇ ਵੀ ਤੁਹਾਡੀਆਂ ਬਹੁਤ ਇੰਟਰਵਿਊ ਮੈਂ ਕਹਿੰਦਾ ਵੱਡੇ ਵੱਡੇ ਕੈਨੇਡਾ ਅਮਰੀਕਾ ਦੇ ਚੈਨਲਾਂ ਤੱਕ ਹੋਣੀਆਂ, ਪਰ ਤੁਸੀਂ ਹੌਸਲੇ ਬੁਲੰਦ ਰੱਖਣੇ ਆ।
ਹਾਂਜੀ, ਠੀਕ ਆ ਜੀ।
ਨਹੀਂ ਨਹੀਂ, ਹੁਣ ਤੁਹਾਡੇ ਰੋਣ ਦੇ ਦਿਨ ਖਤਮ, ਜਿਵੇਂ ਉਹ ਮੋਦੀ ਸਾਹਿਬ ਨਹੀਂ ਕਹਿੰਦੇ ਅੱਛੇ ਦਿਨ ਆਨੇ ਵਾਲੇ ਹੈ।
ਹਾਂਜੀ ਹਾਂਜੀ।
ਹਾਂ ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਭਾਈ ਸਤਿ ਸ਼੍ਰੀ ਅਕਾਲ ਜੀ।
ਹਾਂ, ਕੀ ਖੜੇ ਹੋ ਜਾਓ ਮਹਾਰਾਜ। ਕੀ ਕਹਿਣਾ ਚਾਹੁੰਦੇ ਹੋ ਅੱਜ ਜਦੋਂ ਤੁਹਾਡੀ ਬੇਟੀ ਦੀ ਚਾਰੇ ਪਾਸੇ ਸੀ ਗਾਇਕੀ ਨੇ ਚਰਚਾ ਕਰਾਤੀ ਹੈ ਪੂਰੀ, ਸੋਸ਼ਲ ਮੀਡੀਆ ਨੈੱਟ ਪੂਰਾ ਜਾਮ ਕਰਤਾ?
ਬਸ ਉਹਦੀ ਮਿਹਨਤ ਆ ਜੀ, ਉਹਦੀ ਮਿਹਨਤ ਤੇ ਕਰਕੇ ਬਸ ਆਪਦੇ ਪੜ੍ਹਾਈ ਲਿਖਾਈ ਕੀਤੀ ਉਹਦੀ ਜੀ, ਪੜ੍ਹੀ ਜਾਂਦੇ ਆ ਜੀ।
ਠੀਕ ਹੈ,
ਅਤੇ ਬਸ ਉਹਨੇ ਲਗਨ ਉਹਦੇ ਪਹਿਲਾਂ ਤੋਂ ਗਾਉਂਦੀ ਗਾਉਂਦੀ ਨਿੱਕੀ ਹੁੰਦੀ ਜੀ, ਬਸ ਉਹਨੂੰ ਇਹੀ ਲਗਨ ਜੀ, ਪੜ੍ਹਾਈ ਪੜੂਈ ਵਧੀਆ ਕਰਦੀ ਆਪਦੀ ਆਪਦੀ, ਮਤਲਬ ਗਾਉਣਾ ਗੁਣਾ ਉਹਦੇ।
ਠੀਕ ਹੈ। ਨਹੀਂ ਕਦੇ ਸੋਚਿਆ ਸੀ ਬਾਈ ਵੀ, ਕਿਉਂਕਿ ਜਿਹੜਾ ਆਮ ਬੰਦਾ ਹੁੰਦਾ ਉਹਨੂੰ ਤਾਂ ਐਂ ਹੁੰਦਾ ਵੀ ਚੱਲ ਰੋਜੀ ਰੋਟੀ ਚੱਲੀ ਜਾਵੇ, ਕਦੇ ਸੋਚਿਆ ਸੀ ਵੀ ਸਾਡੇ ਧੀ ਪੁੱਤ ਵੀ ਐਡਾ ਵੱਡਾ ਨਾਂ ਕਮਾਉਣਗੇ?
ਹਾਂਜੀ। ਨਹੀਂ ਨਹੀਂ, ਇਹ ਨਹੀਂ ਸੋਚਿਆ ਜੀ ਕਦੇ, ਪਰ ਪਰਮਾਤਮਾ ਜਿਹਨੂੰ ਰੱਖਦਾ ਉਹਨੂੰ ਸਹੀ ਥਾਂ 'ਤੇ ਰੱਖਦਾ ਜੀ।
ਨਹੀਂ ਉਹ ਬਾਈ ਕਿੱਡੇ ਕੁ ਸੁਪਨੇ ਤੁਹਾਡੀ ਬੇਟੀ ਲੈਂਦੀ ਹੁੰਦੀ ਸੀ? ਕਿਉਂਕਿ ਪਿਤਾ ਦਾ ਚਲੋ ਉਹਨੂੰ ਤਾਂ ਸੱਚ ਪਤਾ ਹੁੰਦਾ ਕਿ ਪੈਸੇ ਨਾਲ ਸਾਰਾ ਕੁਝ ਹੁੰਦਾ, ਪਰ ਬੇਟੀ ਤਾਂ ਕਹਿੰਦੀ ਹੋਣੀ ਆ ਡੈਡੀ ਮੈਂ ਕਿਸੇ ਨੂੰ ਵੱਡੀ ਗਾਇਕਾ ਬਣਨਾ, ਮੈਂ ਐਂ ਕਰਨਾ ਉਹ ਕਰਨਾ।
ਹਾਂ, ਇਹ ਤਾਂ ਉਹ ਤਮੰਨਾ ਹੀ ਸੀ ਉਹਦੀ ਸ਼ੁਰੂ ਤੋਂ ਹੀ ਵੀ ਮੈਂ ਗਾਇਕ ਬਣੂੰਗੀ।
ਠੀਕ ਹੈ।
ਹੋਰ ਪੜ੍ਹਾਈ ਪੜੂਈ 'ਚ ਬਹੁਤ ਵਧੀਆ ਵਾ, ਹੋਰ ਉਹਨੇ ਨੌਕਰੀ ਨੌਕਰੀ ਬਾਰੇ ਕਿਸੇ ਬਾਰੇ।
ਆਹ 2-4 ਦਿਨ ਬਾਈ ਕਿਵੇਂ ਦੇ ਰਹੇ ਜਦੋਂ ਦਾ ਉਹਦਾ ਗਾਣਾ ਆਇਆ ਤਾਂ ਚਾਰੇ ਪਾਸੇ ਚਰਚਾ, ਪੰਜਾਬ ਦਾ ਕੋਈ ਐਸਾ ਗਾਇਕ ਨਹੀਂ ਜਿਸ ਨੇ ਉਹਦਾ ਗਾਣਾ ਨਾ ਸ਼ੇਅਰ ਕੀਤਾ ਹੋਵੇ, ਈਵਨ ਕਿ ਬਾਲੀਵੁੱਡ ਤੱਕ ਦੇ ਬੰਦੇ ਵੀ ਗਾਣੇ ਸ਼ੇਅਰ ਕਰ ਰਹੇ ਆ।
ਬਸ ਇੰਨਾ ਮਾਣ ਆ ਵੀ ਚੱਲ ਵਧੀਆ ਉਹਨੇ ਗਾਇਆ ਜੀ, ਵਧੀਆ ਉਹਨੇ ਆਪਦੀ ਸੋਹਣੀ ਕਲਾਕਾਰੀ ਦਿਮਾਗ 'ਚ ਪਹਿਲਾਂ ਤੋਂ ਬਚਪਨ ਤੋਂ ਗਾਉਂਦੀ ਆ।
ਠੀਕ ਹੈ।
ਮਤਲਬ ਕਿਸੇ ਤੋਂ ਸਿੱਖਿਆ ਸੁੱਖਿਆ ਨਹੀਂ ਗਾ, ਉਹਨੇ ਆਪਦੇ ਦਿਮਾਗ ਨੇ ਆਪ ਹੀ ਗਾਉਣਾ ਜੀ।
ਠੀਕ ਹੈ।
ਆਪ ਹੀ ਉਹਨੇ ਗਾਣਾ ਲਿਖਿਆ ਜੀ ਉਹਨਾਂ ਨੇ ਬਸ।
ਅੱਛਾ ਬਾਈ, ਕਦੇ ਕਦੇ ਹੁਣ ਇਮੋਸ਼ਨਲ ਵੀ ਹੁੰਦੇ ਹੋ, ਭਾਵੁਕ ਵੀ ਮਨ ਹੋ ਜਾਂਦਾ ਜਦੋਂ ਆਪਦੀ ਬੇਟੀ ਨੂੰ ਇਸ ਮੁਕਾਮ ਤੇ ਦੇਖਦੇ ਹੋ, ਕਿਉਂਕਿ ਜਿਸ ਹਿਸਾਬ ਨਾਲ ਤੁਹਾਡਾ ਕੰਮ ਆ, ਮਸਾਂ 500-700 ਦਿਹਾੜੀ ਬਣਦੀ ਹੈ ਤੇ ਬੰਦੇ ਦੇ ਇਹ ਹੁੰਦਾ ਕਿ ਯਾਰ ਮੇਰੇ ਚਾਰ ਧੀ ਪੁੱਤ ਨੇ ਤਾਂ ਮੈਂ ਉਹਨਾਂ ਨੂੰ ਪੜ੍ਹਾਵਾਂ ਲਿਖਾਵਾਂ, ਪਰ ਬੰਦੇ ਦੇ ਸੁਪਨੇ ਕਈ ਵਾਰੀ ਸੁਪਨੇ ਬਣ ਕੇ ਰਹਿ ਜਾਂਦੇ ਆ।
ਹਾਂਜੀ ਹਾਂਜੀ। ਸੁਪਨਾ ਤੋਂ ਪਹਿਲਾਂ ਤੋਂ ਅਸੀਂ ਅਨਪੜ੍ਹ ਸੀਗੇ ਦੋਨੇ ਜੀ, ਬਾਕੀ ਭੈਣ ਭਰਾ ਸੱਤ ਸੀਗੇ, ਸੱਤੇ ਅਨਪੜ੍ਹ ਸੀਗੇ। ਪਰ ਅਸੀਂ ਆਪਦੇ ਜਵਾਕਾਂ ਨੂੰ ਆਪਦੇ ਮਨ 'ਚ ਇਹ ਰੱਖਿਆ ਵੀ ਮੈਂ ਆਪਦੇ ਜਵਾਕ ਚਾਰੇ ਚਾਰੇ ਵਧੀਆ ਪੜ੍ਹਾਉਣੇ ਆ, ਵਧੀਆ ਪੜ੍ਹਾਵਾਂਗੇ ਲਿਖਾਵਾਂਗੇ, ਅਗਾਂਹ ਕਿਸਮਤ ਇਹਨਾਂ ਦੀ ਆ ਜੀ।
ਠੀਕ ਹੈ। ਠੀਕ ਹੈ।
ਹਾਂਜੀ ਹਾਂਜੀ।
ਤੇ ਹੁਣ ਬਈ ਆ 2-3 ਦਿਨਾਂ 'ਚ ਪੂਰੀ ਕਿਸਮਤ ਚੇਂਜ ਹੋ ਗਈ, ਹੁਣ ਤਾਂ ਤੁਹਾਨੂੰ ਪਿੰਡ ਦੇ ਵਿੱਚ ਜਿਹਨੇ ਨੇ ਕਦੇ ਨਹੀਂ ਬੁਲਾਇਆ ਹੋਣਾ ਉਹ ਵੀ ਬੁਲਾ ਕੇ ਲੰਘਦਾ ਹੋਣਾ।
ਹਾਂਜੀ, ਸਾਰੇ ਬੁਲਾਉਂਦੇ ਆ ਜੀ, ਹੁਣ ਤਾਂ ਕਿਸੇ ਨਾਲ ਆਪਣਾ ਵੰਡ ਫਿਰ ਹੈ ਨਹੀਂ ਗਾ ਜੀ।
ਨਹੀਂ, ਉਹ ਇੱਕ ਜ਼ਿੰਦਗੀ ਦਾ ਬਦਲਾਅ ਆਉਂਦਾ ਹੀ ਆ।
ਹਾਂਜੀ ਹਾਂ, ਹਾਂਜੀ ਹਾਂਜੀ। ਬਾਕੀ ਸਾਰੇ ਬੁਲਾਉਂਦੇ, ਪਿੰਡ ਦੇ ਵਿੱਚ ਆਪਣਾ ਵਧੀਆ ਰਿਕਾਰਡ ਆ ਜੀ।
ਠੀਕ ਹੈ।
ਹਾਂਜੀ ਹਾਂਜੀ।
ਤੇ ਹੁਣ ਬੇਟੀ ਕੀ ਕਹਿੰਦੀ ਆ, ਕਿਉਂਕਿ ਜਿਸ ਤਰ੍ਹਾਂ ਉਹਦਾ ਮੇਰੇ ਖਿਆਲ ਬੰਬੇ ਦੇ ਵਿੱਚ ਵੀ ਸ਼ੋਅ ਆ, ਤਾਂ ਹੁਣ ਤੁਹਾਨੂੰ ਨਾਲ ਲੈ ਕੇ ਜਾਊਗੀ?
ਹਾਂਜੀ। ਇਹਦੇ ਬਾਰੇ ਮੈਂ ਪੁੱਛਿਆ ਨਹੀਂ ਗਾ ਜੀ।
ਅੱਛਾ, ਠੀਕ ਹੈ।
ਹਾਂਜੀ। ਹਾਂ, ਬਾਕੀ ਆਪਾਂ ਨੂੰ ਸ਼ੌਂਕ ਹੈ ਨਹੀਂ ਬਾਹਰ ਤੁਰਨ ਫਿਰਨ ਦਾ ਬੜਾ, ਆਪਾਂ ਨੂੰ ਆਪਦੇ ਬੱਚਿਆਂ ਵਾਸਤੇ ਹੁੰਦਾ ਵੀ ਬਈ ਬੱਚੇ ਸੁੱਖ ਦੀ ਰੋਟੀ ਖਾਣੀ, ਬਸ ਇਹੀ ਹੁੰਦਾ ਬਸ ਇਹੀ ਹੈ।
ਠੀਕ ਹੈ। ਅੱਛਾ, ਇੱਕ ਗੱਲ ਬਾਈ ਜੀ ਇਹ ਹੈ ਵੀ ਜਦੋਂ ਘਰ ਦੇ ਵਿੱਚ ਬੇਟੀਆਂ ਹੁਣ ਖਾਸ ਕਰਕੇ ਤਾਂ ਬਾਪ ਉਹਨਾਂ ਨੂੰ ਵਰਜਦਾ ਵੀ ਆ ਵੀ ਗਾਇਕੀ ਨਹੀਂ ਜਾਣਾ ਜੇ, ਤੁਸੀਂ ਰੋਕਦੇ ਵੀ ਸੀ ਕਦੇ?
ਹਾਂਜੀ ਹਾਂਜੀ। ਨਹੀਂ, ਮੈਂ ਨਾ ਮਾੜਾ ਮੋਟਾ ਕਿਤੇ ਕਹਿ ਦੇਣਾ, ਜਦੋਂ ਖਾਣਾ ਖੁਣਾ ਰੋਟੀ ਰੂਟੀ ਬਣਾਉਂਦੀ ਹੁੰਦੀ ਸੀ ਉਦੋਂ ਚੱਲ ਹਾਸੇ ਮਜ਼ਾਕ ਨਾਲ ਕਹਿਣਾ ਵੀ, ਜਾਂ ਉਹ ਕਹਿੰਦੀ ਹੁੰਦੀ ਡੈਡੀ ਮੈਂ ਤਾਂ ਰੋਟੀਆਂ ਤਾਂ ਹੱਥਾਂ ਨਾਲ ਲਾਉਣੀਆਂ ਤੇ ਗਾਉਣਾ ਮੈਂ ਮੂੰਹ ਨਾਲ ਵਾ।
ਠੀਕ ਹੈ।
ਬਸ ਉਹਨੇ ਇੰਨੀ ਗੱਲ ਉਹਨੇ ਕਹਿ ਦੇਣੀ, ਆਪਾਂ ਚੁੱਪ ਕਰਕੇ ਬਸ ਪਾਸੇ ਹੋ ਜਾਣਾ, ਬਸ ਉਹਨੂੰ ਕਰ ਲੈਣ ਦਿੰਦੇ ਜੋ ਕਹਿੰਦੀ ਵੀ ਕਰਨਾ ਮੈਂ ਕਰ ਲਾ ਤੂੰ ਬਸ।
ਠੀਕ ਹੈ।
ਪੜ੍ਹਾਈ ਪੜੂਈ ਵਾਲੇ ਪਾਸਾ ਉਹਦੇ ਨਾਲ ਹੀ ਆ ਜੀ, ਆਪਾਂ ਹਮੇਸ਼ਾ ਉਹਦੇ ਨਾਲ ਖੜਦੇ ਹਾਂ।
ਠੀਕ ਹੈ।
ਹਾਂਜੀ
ਅੱਛਾ ਬਾਈ ਜੀ, ਇੱਕ ਗੱਲ ਆ, ਇੱਥੇ ਆਪਦੀ ਘਰ ਵਾਲੀ ਦਾ ਕਿੰਨਾ ਕੁ ਸਹਿਯੋਗ ਮੰਨਦੇ ਹੋ, ਕਿਉਂਕਿ ਬੰਦੇ ਦਾ ਤਾਂ ਸਾਰਾ ਦਿਨ ਕੰਮਾਂ ਕਾਰਾਂ 'ਚ ਲੰਘ ਜਾਂਦਾ, ਰੋਜੀ ਰੋਟੀ ਕਮਾਉਣ 'ਚ ਲੰਘ ਜਾਂਦਾ, ਪਰ ਪਿੱਛੋਂ ਘਰ ਵਾਲੀ ਨੇ ਹੀ ਬੱਚੇ ਪਾਲਣੇ ਹੁੰਦੇ।
ਹਾਂਜੀ ਹਾਂਜੀ। ਹਾਂਜੀ, ਉਹਦਾ ਪੂਰਾ ਸਹਿਯੋਗ ਆ ਜੀ, ਸਾਰਾ ਸਹਿਯੋਗ ਹੀ ਉਹਦਾ ਜੀ, ਕਿਉਂਕਿ ਦੇਖਭਾਲ ਉਹਨੇ ਕਰਨੀ, ਬੱਚੇ ਹੁਸ਼ਿਆਰ ਉਹਨੇ ਕੀਤੇ, ਜਵਾਨ ਉਹਨੇ ਕੀਤੇ, ਪਾਲੇ ਪੋਛੇ ਉਹਨੇ।
ਹੂੰ।
ਇਹਦਾ ਤਾਂ ਕੰਮਾਂ ਜਾਂਦੀਆਂ, ਕੰਮਾਂ ਕਾਰਾਂ ਹੀ ਲੰਘ ਜਾਂਦੀ ਜ਼ਿੰਦਗੀ ਸਾਡੀ ਤਾਂ ਜੀ।
ਠੀਕ ਹੈ।
ਹਾਂਜੀ ਹਾਂਜੀ।
ਨਹੀਂ ਬਾਈ, ਹੁਣ 2-4 ਦਿਨਾਂ ਦੇ ਸੁਪਨੇ ਬਦਲੇ ਆ, ਕਿਉਂਕਿ ਹੁਣ ਕੋਠੀਆਂ ਕਾਰਾਂ, ਲੱਗਦਾ ਵੀ ਉਹ ਸਾਰਾ ਕੁਝ ਬਾਹਲੀ ਦੂਰ ਨਹੀਂ, ਨੇੜੇ ਹੀ ਆ।
ਬਾਕੀ ਉਹ ਜੀ ਆਪਾਂ ਤਾਂ ਇਹ ਐਡੀ ਆਸ ਉਮੀਦ ਰੱਖੀ ਨਹੀਂ, ਪਰਮਾਤਮਾ ਜੋ ਕਰੂਗਾ ਠੀਕ ਕਰੂਗਾ ਜੀ।
ਠੀਕ ਹੈ। ਉਹ ਚੰਗੀ ਲੱਗਦੀ ਹੈ ਜ਼ਿੰਦਗੀ।
ਹਾਂਜੀ ਹਾਂਜੀ। ਹਾਂਜੀ, ਚੰਗੇ ਚੰਗੇ ਵਧੀਆ।
ਉਹ ਪਰਿਵਾਰ 'ਚ ਹੁਣ ਕਿਹੋ ਜਿਹੀ ਗੱਲਬਾਤ ਹੁੰਦੀ ਹੈ?
ਵਧੀਆ ਜੀ, ਪਰਿਵਾਰ ਦੇ ਵਿੱਚ ਸਾਰੇ ਹੁਣ ਜਿਵੇਂ ਵੱਡੀ ਗੁੜੀਆ ਵੀ ਕੱਲ੍ਹ ਆਈ ਸੀ, ਕੁੜੀ ਦੇ ਮਾਮਾ ਜੀ ਵੀ ਆਏ ਸੀਗੇ, ਮਿਲ ਮੁਲ ਕੇ ਸਾਰੇ ਚਲੇ ਗਏ ਕੱਲ੍ਹ, ਕਿਹੜਾ ਰਾਤ ਰਹੇ, ਸਾਰੇ ਮਿਲ ਕੇ ਗਏ ਆ।
ਠੀਕ ਹੈ। ਠੀਕ ਹੈ। ਠੀਕ ਹੈ। ਹੁਣ ਵਧੀਆ ਗੱਲ ਹੈ।
ਹਾਂਜੀ ਵਧੀਆ। ਉਹਨੇ ਮੁੜ ਕੇ ਜਾਣਾ ਵਾ ਖਣੀ ਕੇਂਦਰੀ ਜਾਣਾ ਮੰਗੇ।
16 ਨੂੰ ਆ ਮੈਂ।
ਹਾਂਜੀ, ਫਿਰ ਉਹਨੇ ਚਲੇ ਜਾਣਾ, 4-5 ਦਿਨ ਉੱਥੇ ਲੱਗ ਜਾਣੇ, ਮੁੜ ਕੇ ਉਹ ਕਹਿੰਦੇ ਸਾਥੋਂ ਮਿਲਣ ਦਾ ਟਾਈਮ ਨਹੀਂ ਦੇਣਾ, ਫਿਰ ਮਿਲ ਕੇ ਗਏ, ਉਹ ਚਲੇ ਗਏ ਮੁੜ ਕੇ। ਉਹ ਵੀ ਨੌਕਰੀ ਪੈਸੇ ਵਾਲੇ ਆ, ਕੁੜੀ ਪ੍ਰਾਹੁਣਾ ਵੀ, ਫਿਰ ਉਹਨਾਂ ਕੋਲ ਇੰਨਾ ਟਾਈਮ ਨਹੀਂ ਹੁੰਦਾ ਜੀ।
ਠੀਕ ਹੈ। ਨਹੀਂ, ਤੁਸੀਂ ਗਾਣੇ ਗੁਣੇ ਸੁਣਦੇ ਸੀ ਪਹਿਲਾਂ ਕਦੇ?
ਮੈਂ ਗਾਣੇ ਤਕਰੀਬਨ ਤਕਰੀਬਨ ਜਿਹੜੇ ਪਹਿਲਾਂ ਜੌਂ ਤੋਂ ਰੈਪ ਚੱਲੀ ਆ ਜੀ, ਆ ਰੈਪ ਆਪਣੇ ਪਿੰਡ ਤੋਂ ਸ਼ੁਰੂ ਹੋਈ ਹੈ, ਇਹ ਮੈਂ ਹਰਦਮ ਵੇਖਦਾ ਹੁੰਦਾ ਸੀਗਾ ਜੀ।
ਠੀਕ ਹੈ, ਠੀਕ ਹੈ,
ਹਾਂਜੀ, ਬਸ ਵੇਖ ਲੈਣਾ ਜਾਂ ਕੰਮ ਤੋਂ ਜਾਣਾ ਵਿਹਲੇ ਹੋਣਾ 10 ਮਿੰਟ ਵੇਖ ਲੈਣਾ ਜੀ, ਕੋਈ ਚੱਕਰ ਨਹੀਂ ਗਾ ਜੀ।
ਠੀਕ ਹੈ।
ਹਾਂਜੀ।
ਨਹੀਂ, ਉਹ ਜਦੋਂ ਮਿਹਨਤ ਕਰਦੀ ਸੀ ਤੁਸੀਂ, ਉਦੋਂ ਕਦੇ ਕੋਈ ਪੈਸੇ ਨੂੰ ਲੈ ਕੇ ਰੁਕਾਵਟ ਆਈ ਜਿਹਦੇ ਕਦੇ ਮਨ 'ਚ ਸੋਚਿਆ ਵੀ ਮਨਾ ਜੇ ਅੱਜ ਮੇਰੇ ਕੋਲੇ ਪੈਸੇ ਹੁੰਦੇ ਤਾਂ ਮੈਂ ਆਪਦੀ ਧੀ ਲਈ ਆਹ ਚੀਜ਼ ਕਰਦਾ, ਆਹ ਚੀਜ਼, ਉਦੋਂ ਮਨ ਦੇ ਵਿੱਚ ਤਾਂ ਬੰਦੇ ਦੇ ਆਉਂਦਾ?
ਨਹੀਂ, ਮਤਲਬ ਮਨ ਤਾਂ ਚਲੋ ਸਭ ਕੁਝ ਹੁੰਦਾ ਜੀ, ਬਾਕੀ ਪਰਮਾਤਮਾ ਨੇ ਬਹੁਤ ਹੈਲਪ ਕੀਤੀ ਦੀ ਵਿਚਾਰੀ ਦੀ, ਐਵੇਂ ਕਹੀਏ।
ਠੀਕ ਹੈ।
ਕਿਸੇ ਪਾਸੇ ਜਾਂਦੀ, ਕਾਲਜ ਜਾਣਾ ਜਾਂ ਕਿਤੇ ਵੀ ਆ, ਉਹ ਸਰ ਪਰਮਾਤਮਾ ਨੇ ਬਸ ਇਹਦੀ ਲਗਨ ਪਰਮਾਤਮਾ ਨੇ ਜੀ ਬਸ।
ਪਰ ਬਾਈ ਜੀ ਇੱਕ ਗੱਲ ਹੈ, ਇਹ ਵੀ ਬੜੀ ਕਮਾਲ ਦੀ ਗੱਲ ਹੈ, ਮੈਂ ਤੁਹਾਡੀ ਪਤਨੀ ਨਾਲ ਗੱਲ ਕਰੀ, ਉਹ ਵੀ ਕੰਮਕਾਰ ਤੇ ਇਸ ਸਮੇਂ ਜਿੱਥੇ ਉਹ ਆਪਣਾ ਕੰਮ ਕਰਦੀ ਹੈ, ਤੁਸੀਂ ਵੀ ਇਸ ਸਮੇਂ ਉਸੇ ਕੰਮ ਤੇ ਹੋ।
ਹਾਂਜੀ ਹਾਂਜੀ ਹਾਂਜੀ
ਨਹੀਂ ਤਾਂ ਬੰਦੇ ਦਾ ਜਦੋਂ ਬੱਚਾ ਸਟਾਰ ਬਣ ਜੇ ਤਾਂ ਉਹਨੂੰ ਹੁੰਦਾ ਮੈਂ ਹੁਣ ਘਰੇ ਰਹਿਣਾ, ਮੈਂ ਹੁਣ ਟੌਰ ਨਾਲ ਜ਼ਿੰਦਗੀ ਜਿਉਣੀ।
ਹਾਂਜੀ। ਮੇਰੀ ਗੁੜੀਆ ਕਹਿੰਦੀ ਆ ਵੀ ਮੈਂ ਆਪਦੇ ਮੰਮੀ ਡੈਡੀ ਨੂੰ ਘਰ ਮਕਾਨ ਵਧੀਆ ਬਣਾ ਕੇ ਦੇਣਾ ਵਾ, ਪਰ ਫੇਰ ਵੀ ਅਸੀਂ ਮਿਹਨਤ ਆ ਜਿਹੜੀ ਮਿਹਨਤ ਆਪਣੇ ਖੂਨ 'ਚ ਉਹ ਤਾਂ ਕਰਨੀ ਪੈਣੀ ਆ ਜੀ।
ਠੀਕ ਹੈ। ਅੱਛਾ, ਨਾਲ ਦਿਆਂ ਦਾ ਰਿਐਕਸ਼ਨ ਬਦਲਿਆ?
ਹਾਂਜੀ,
ਨਾਲ ਦੇ ਹੁਣ ਤੁਹਾਡੇ ਸਾਥੀ ਨੇ ਜਿਹੜੇ,
ਸਾਰੇ ਇੱਕੋ ਹੀ ਆ, ਸਾਰੇ ਨਾਲ ਹੀ ਆ ਜੀ ਬਸ, ਸਾਰੇ ਪੂਰੇ ਖੁਸ਼ ਆ।
ਕੀ ਖੁਸ਼ ਹੁੰਦੇ ਆ ਪੂਰੇ?
ਸਾਡਾ ਬੰਦਾ ਸਾਰੀ ਦਿਹਾੜੀ ਮੈਂ ਹੀ ਹੁੰਦਾ ਤੇ ਕੋਈ ਤਾਂ ਬਾਈ ਇਹ ਭਰਾ ਲੱਗਦਾ ਜੀ।
ਕੀ
ਸਾਨੂੰ ਬਹੁਤ ਖੁਸ਼ੀ ਆਈ, ਮੈਂ ਲੜਕੀ ਦਾ ਬ੍ਰਦਰ ਹਾਂ ਅਤੇ ਸਾਨੂੰ ਇੰਨਾ ਪ੍ਰਾਊਡ ਫੀਲ ਹੁੰਦਾ ਵੀ ਇਹੋ ਜਿਹਾ ਹਰੇਕ ਦਾ ਬੱਚਾ ਲਾਇਕ ਨਿਕਲੇ, ਪੂਰਾ ਵਧੀਆ।
ਠੀਕ ਹੈ।
ਹੁਣ ਮੈਂ ਤੁਹਾਨੂੰ ਇਹ ਵੀ ਕਹਿਣਾ ਚਾਹੁੰਦਾ, ਤੁਸੀਂ ਇੱਦਾਂ ਨਾ ਆਇਆ ਕਰੋ, ਇਹ ਜਦੋਂ ਬੰਦਾ ਟੈਲੈਂਟ ਦੇਖਿਆ ਕਰੋ ਬੰਦੇ ਦਾ। ਓਕੇ।
ਨਹੀਂ ਨਹੀਂ, ਬਿਲਕੁਲ ਬਾਈ, ਪਰ ਇੱਕ ਗੱਲ ਇਹ ਹੈ ਨਾ ਵੀ ਪੰਜਾਬ ਦੇ ਵਿੱਚ ਜਿਹੜਾ ਅਸੀਂ ਲਗਾਤਾਰ ਖੋਜ ਰਹਿੰਦੇ ਹਾਂ, ਪਰ ਕਮਾਲ ਦੀ ਗੱਲ ਇਹ ਹੈ ਵੀ ਉਹਨੂੰ ਚਲਾਇਆ ਤਾਂ ਸੋਸ਼ਲ ਮੀਡੀਆ ਨੇ।
ਹਾਂਜੀ ਹਾਂਜੀ ਹਾਂਜੀ। ਹਾਂ, ਖੋਜ। ਹਾਂ, ਸੋਸ਼ਲ ਮੀਡੀਆ ਤਾਂ ਮੰਨਦੇ ਆ, ਪਰ ਸੋਸ਼ਲ ਮੀਡੀਆ ਨੂੰ ਉਦੋਂ ਵੀ ਦੇਖਣਾ ਚਾਹੀਦਾ ਨਾ। ਇਹ ਨਾ ਗੁੱਸਾ ਨਾ ਕਰੇ ਮੇਰੀ ਗੱਲ ਦਾ, ਪਤਾ ਕੀ ਹੈ, ਸੋਸ਼ਲ ਮੀਡੀਆ ਨੂੰ ਹਰੇਕ ਟਰੈਂਡ 'ਚ ਜਾਣਾ ਚਾਹੀਦਾ, ਹਰੇਕ ਘਰ ਦੇ ਵਿੱਚ ਜਾਣਾ ਚਾਹੀਦਾ, ਦੇਖਣਾ ਚਾਹੀਦਾ ਟੈਲੈਂਟ ਕਿੱਦਾਂ ਦਾ ਪਿਆ ਵਾ।
ਨਹੀਂ ਨਹੀਂ, ਬਿਲਕੁਲ ਬਿਲਕੁਲ। ਪਰ ਅਸੀਂ ਇਸ ਗੱਲ ਲਈ ਇੱਕ ਬਹੁਤ ਵੱਡੀ ਗੱਲ ਆ ਕਿ ਗਰੀਬੀ ਦੀ ਹਿੱਕ ਚੀਰ ਕੇ ਜਿਹੜੀ ਕੁੜੀ ਆ ਪਰਮ ਆਈ ਆ। ਅੱਛਾ ਬਾਈ, ਨਾਂ ਤੁਸੀਂ ਰੱਖਿਆ ਸੀ ਕਿ ਉਹਦੇ ਮਾਂ?
ਨਹੀਂ ਜੀ, ਜਿਹੜਾ ਪੱਕਾ ਨਾਂ ਪਹਿਲਾਂ ਪਰਮਜੀਤ ਆ, ਉਹ ਸਕੂਲ ਵੱਲੋਂ ਸਾਡੇ ਵੱਲੋਂ ਸਾਨੂੰ ਨਾਂ ਕਢਾਏ ਜਾਂਦੇ ਆ, ਕਢਾਏ ਸੀਗੇ ਉਹ, ਇਸ ਕਰਕੇ ਪਰਮ, ਮਨਜੀਤ ਕੌਰ, ਵੀਰ ਸਿੰਘ, ਸਮਰੀਤ ਸਿੰਘ ਸਾਡੇ ਨਾਂ ਕੱਢੇ ਹੋਏ ਆ ਜੀ।
ਠੀਕ ਹੈ,
ਇਹ ਮਹਾਰਾਜ ਮਤਲਬ ਸੰਤਾਂ ਨੇ ਕੱਢੇ ਹੋਏ ਆ ਨਾਂ, ਬਸ ਜਿਹੜੇ ਉਹਨਾਂ ਨੇ ਕੱਢਤੇ ਉਹੀ ਨਾਂ ਰੱਖੇ ਹੋਏ ਆ ਜੀ।
ਠੀਕ ਹੈ,
ਜਿਹੜਾ ਪਰਮ ਆ ਨਾਂ ਇਹ ਸੋਸ਼ਲ ਮੀਡੀਆ ਤੋਂ ਰੱਖਿਆ ਗਿਆ ਜੀ, ਕੰਪਨੀ ਨੇ ਰੱਖਿਆ ਉਹਨਾਂ ਨੇ ਜੀ।
ਠੀਕ ਹੈ।
ਹਾਂਜੀ
ਹੁਣ ਉਹਨੂੰ ਪੈਸੇ ਪੱਖੋਂ ਸਭ ਸਹਿਯੋਗ ਮਿਲ ਰਿਹਾ?
ਹਾਂਜੀ, ਪੂਰਾ ਸਹਿਯੋਗ ਹੈ, ਆਪਾਂ ਪੂਰਾ ਸਹਿਯੋਗ ਦਿੰਦੇ ਜੀ।
ਅੱਛਾ, ਹੁਣ ਬਾਈ ਜਦੋਂ ਘਰ ਦੇ ਵਿੱਚ ਲੋਕ ਮਿਲਣ ਤਾਂ ਦੂਰੋਂ ਦੂਰੋਂ ਆਉਂਦੇ ਹੋਣੇ ਆ?
ਮੈਂ ਤਾਂ ਹੁਣ ਤਾਂ ਸਾਰੇ ਹੀ ਤੁਰੇ ਆਉਂਦੇ ਆਉਂਦੇ ਆ ਜੀ, ਮਿਲਣ ਤਾਂ ਰਿਸ਼ਤੇਦਾਰ ਨੇ ਵੀ ਆਉਣਾ ਜੀ, ਕਿਸੇ ਨੇ ਜੀ ਵਧਾਈ ਦੇਣ ਵੀ ਆਉਣਾ ਵੀ ਹਾਂ ਵੀ ਗੁੜੀਆ ਦਾ ਗਾਣਾ ਆਇਆ, ਫਿਰ ਸਾਰਿਆਂ ਨਾਲ ਖੁਸ਼ ਹੀ ਰਹਿਣਾ ਪੈਂਦਾ।
ਨਹੀਂ, ਗਾਣੇ ਤਾਂ ਸਾਰਿਆਂ ਦੇ ਆਉਂਦੇ ਆ, ਇਹ ਨਹੀਂ ਗੱਲ ਵੀ ਗਾਣੇ ਨਹੀਂ ਆਉਂਦੇ, ਪਰ ਗਾਣਾ ਇੱਕ ਐਸਾ ਬੱਚੀ ਦਾ ਆਉਣਾ ਜਿਹਦੇ ਵਾਕਈ ਹਾਲਾਤ ਬੜੇ ਉਹਨੇ ਸੰਘਰਸ਼ ਨਾਲ ਲੜ ਕੇ ਜਿਵੇਂ।
ਹਾਂਜੀ ਹਾਂਜੀ ਹਾਂਜੀ, ਉਹ ਤਾਂ ਹੈਗਾ ਹੀ ਆ ਜੀ, ਜੋ ਮਤਲਬ ਕਿ ਵੀ ਹਾਂ ਜੀ।
ਇਹ ਗਾਂਹ ਦੇ ਬੱਚਿਆਂ ਨੂੰ ਵੀ ਸਿੱਖਣਾ ਚਾਹੀਦੀ ਹੈ,
ਬਾਕੀ ਆਪਾਂ ਤਾਂ ਇਹ ਕਹਿੰਦੇ ਪਰਮਾਤਮਾ ਹਰ ਘਰ ਦਾ ਬੱਚਾ ਇਹੋ ਜਿਹੇ ਟੈਲੈਂਟ ਦੇ ਵਿੱਚੋਂ ਨਿਕਲੇ, ਆਪਦੀ ਜ਼ਿੰਦਗੀ ਨੂੰ ਆਪ ਸੁਧਾਰੇ, ਪੜ੍ਹੇ ਲਿਖੇ।
ਠੀਕ ਹੈ,
ਆਪਾਂ ਜਿਵੇਂ ਆਪਦੀ ਬੱਚੇ ਵਾਸਤੇ ਪੜ੍ਹਾਈ ਲਿਖਾਈ ਦੇ ਵਾਸਤੇ ਆਪਾਂ ਪੂਰੀ ਕੋਸ਼ਿਸ਼ ਕੀਤੀ, ਮਿਹਨਤ ਕੀਤੀ ਅਤੇ ਪੜ੍ਹਾਈ 'ਚ ਨਹੀਂ ਉਹਨੇ ਕਦੇ ਇੱਕ ਦਿਨ ਵੀ ਫੇਲ ਹੋਈ, ਪਹਿਲੇ ਨੰਬਰ 'ਤੇ ਆਉਂਦੀ ਸੀ ਪੜ੍ਹਾਈ ਦੇ ਵਿੱਚ ਵੀ, ਪਹਿਲੇ ਦੂਜੇ ਤਾਂ ਗਰੰਟੀ ਸੀ ਜੀ।
ਮਾਂ ਪਿਓ ਨੂੰ ਵੀ ਸਹਿਯੋਗ ਦੇਣ ਦਾ।
ਠੀਕ ਹੈ।
10 ਕਲਾਸਾਂ ਨੇ ਦੋਨੇ ਇੱਕ ਪੜ੍ਹੀਆਂ ਜੀ, ਹਾਈ ਸਕੂਲ ਸਰਕਾਰੀ, ਹੁਣ ਮੋਗੇ ਕਾਲਜ ਆ ਜੀ, 5-6 ਸਾਲ ਹੋ ਗਏ ਮੋਗੇ ਲੱਗੀ ਨੂੰ ਜੀ।
ਠੀਕ ਠੀਕ ਹੈ।
ਹਾਂਜੀ ਹਾਂਜੀ।
ਪਰ ਇੱਕ ਗੱਲ ਲਾਸਟ ਜੀ ਗੱਲ ਆ ਬਾਈ, ਬਹੁਤ ਵੱਡਾ ਤੁਹਾਡਾ ਵੀ ਰੋਲ ਹੈ ਕਿ ਤੁਸੀਂ ਆਪਣੀ ਬੇਟੀ ਤੇ ਭਰੋਸਾ ਰੱਖਿਆ, ਨਹੀਂ ਤਾਂ ਕਈ ਵਾਰੀ ਬਾਪ ਦਾ ਭਰੋਸਾ ਡੋਲ ਜਾਂਦਾ।
ਨਹੀਂ, ਆਪਣਾ ਹੀ ਡੋਲਿਆ ਜੀ, ਆਪਾਂ ਨੂੰ ਆਪਣੇ ਬੱਚੇ 'ਤੇ ਵਿਸ਼ਵਾਸ ਆ ਜੀ।
ਠੀਕ ਹੈ, ਠੀਕ ਹੈ।
ਹਾਂ, ਜਿਹੜਾ ਬੰਦਾ ਪੜ੍ਹਾਈ ਲਿਖਾਈ ਦੇ ਵਿੱਚ ਆਪਣਾ ਅੱਵਲ ਨੰਬਰ 'ਤੇ ਆਉਂਦਾ, ਉਹ ਕਦੇ ਵੀ ਬੱਚਾ ਆਪਦੀ ਜ਼ਿੰਦਗੀ ਦੇ ਵਿੱਚ ਕਦੇ ਗਲਤੀ ਨਹੀਂ ਕਰੂਗਾ ਜੀ।
ਅੱਛਾ ਬਾਈ, ਔਖਾ ਸਮਾਂ ਵੀ ਬਥੇਰਾ ਦੇਖਿਆ, ਕੋਈ ਇਹੋ ਜਿਹਾ ਸਮਾਂ ਹੁਣ ਯਾਦ ਆਉਂਦਾ ਕਿ ਉਦੋਂ ਬਹੁਤ ਔਖਾ ਸਮਾਂ ਵੇਖਿਆ ਬੱਚਿਆਂ ਲਈ, ਚਲੋ ਮਾਲਕ ਨੇ ਮੁੱਲ ਮੋੜਿਆ, ਜ਼ਿੰਦਗੀ 'ਚ ਬਹੁਤ ਮੋੜ ਆਉਂਦੇ ਆ?
ਸਮੇਂ ਤਾਂ ਜੀ ਮਾੜੇ ਚੰਗੇ ਆਉਂਦੇ ਰਹਿੰਦੇ, ਫਿਰ ਜਿਹੜਾ ਸਮੇਂ ਤੋਂ ਡਰ ਗਿਆ ਫਿਰ ਉਹ ਜ਼ਿੰਦਗੀ ਦੇ ਵਿੱਚ ਕਾਮਯਾਬ ਨਹੀਂ ਹੁੰਦਾ ਜੀ।
ਹੂੰ
ਜ਼ਿੰਦਗੀ ਦੇ ਵਿੱਚ ਮਿਹਨਤ ਕਰਨੀ ਜ਼ਰੂਰੀ ਆ। ਜਿਹੜਾ ਬੰਦਾ ਮਿਹਨਤ ਨਹੀਂ ਨਾ ਕਰਦਾ, ਉਹ ਬੰਦਾ ਕਦੇ ਵੀ ਜ਼ਿੰਦਗੀ 'ਚ ਨਾ ਤਾਂ ਆਪ ਕਾਮਯਾਬ ਹੋ ਸਕਦਾ, ਨਾ ਉਹਦੀ ਔਲਾਦ ਕਾਮਯਾਬ ਹੋ ਸਕਦੀ ਹੈ ਜੀ।
ਹੂੰ। ਬਾਈ ਜੀ, ਕੀ ਕਹਿਣਾ ਚਾਹੁੰਦੇ ਹੋ ਜਦੋਂ ਤੁਹਾਡੇ ਪਿੰਡ ਦੀ ਬੇਟੀ ਨੇ ਅੱਜ ਚਾਰੇ ਪਾਸੇ ਉਹਨਾਂ ਦੇ ਜਿਹੜੀ ਨਾਮ ਦੀ ਚਰਚਾ ਹੈ?
ਸਾਨੂੰ ਜੀ ਬਹੁਤ ਮਾਣ ਮਹਿਸੂਸ ਹੁੰਦਾ ਵਾ, ਪਿੰਡ ਲਈ ਵੀ ਬਹੁਤ ਆ ਵੀ ਬੱਚੀ ਨੇ ਜਮਾਂ ਜ਼ੀਰੋ ਤੋਂ ਉੱਠ ਕੇ ਨਾਂ ਰੋਸ਼ਨ ਕੀਤਾ ਆਪਦਾ, ਪਿੰਡ ਦਾ ਵੀ ਕੀਤਾ, ਆਪਦੇ ਮਾਂ ਪਿਓ ਦਾ ਵੀ ਕੀਤਾ ਵਾ।
ਜੀ।
ਬਹੁਤ ਬੱਚੀ ਨੇ ਮਿਹਨਤ ਕੀਤੀ ਆ।
ਤੁਸੀਂ ਤਾਂ ਬਾਈ ਜੀ ਉਹਦਾ ਸੰਘਰਸ਼ ਦੇਖਿਆ ਹੋਣਾ, ਕਿਉਂਕਿ ਜਦੋਂ ਆਮ ਘਰ ਦੇ ਵਿੱਚੋਂ ਕੁੜੀ ਉੱਠ ਕੇ ਤਰੱਕੀ ਕਰਦੀ ਹੈ ਤਾਂ ਬਹੁਤ ਔਖਾ ਸਫ਼ਰ ਹੁੰਦਾ।
ਹਾਂਜੀ ਹਾਂਜੀ। ਬਹੁਤ ਜੀ, ਬਹੁਤ ਔਖਾ ਸਫ਼ਰ ਹੁੰਦਾ। ਉਹਨੇ ਵਿਚਾਰੀ ਨੇ ਕੋਈ ਉਹਦਾ ਹੱਥ ਫੜਨ ਵਾਲਾ ਨਹੀਂ ਸੀ, ਆਪ ਹੀ ਉਹਨੇ ਵਿਚਾਰੀ ਨੇ ਮਿਹਨਤ ਕਰ ਕਰਕੇ ਅੱਗੇ ਆਈ ਆ। ਹੁਣ ਚਲੋ ਮਹਾਰਾਜ ਨੇ ਉਹਦਾ ਹੱਥ ਫੜਿਆ ਵਾ, ਬਹੁਤ ਤਰੱਕੀ ਹੋਈ ਜਾਂਦੀ ਅਤੇ ਮੈਂ ਮਹਾਰਾਜ ਅੱਗੇ ਇਹੀ ਅਰਦਾਸ ਬੇਨਤੀ ਕਰਦਾ ਲੈ ਵੀ ਉਹਨੂੰ ਹੋਰ ਵੀ ਤਰੱਕੀ ਬਖਸ਼ੇ।
ਠੀਕ ਹੈ। ਅੱਛਾ, ਪਿੰਡ ਲੈਵਲ ਤੇ ਇੱਕ ਪਿੰਡ ਵਾਸੀ ਹੋਣ ਦੇ ਨਾਮ ਤੇ ਤੁਹਾਨੂੰ ਕਿੰਨੀ ਕੁ ਖੁਸ਼ੀ ਹੈ, ਕਿਉਂਕਿ ਅੱਜ ਦੁੰਨੇ ਕੇ ਪਿੰਡ ਦਾ ਨਾਮ You Tube ਤੇ ਲਗਾਤਾਰ ਸਰਚ ਹੋ ਰਿਹਾ ਵੀ ਕੌਣ ਆ ਕੁੜੀ?
ਦੇਖੋ ਜੀ, ਸਾਨੂੰ ਬਹੁਤ ਖੁਸ਼ੀ ਹੋ ਰਹੀ ਆ। ਸਾਨੂੰ ਬਾਹਰੋਂ ਵੀ ਫੋਨ ਆ ਰਹੇ ਆ, ਸਾਡੇ ਪਿੰਡ ਦਿਆਂ ਦੇ ਵੀ, ਬਾਹਰਲਿਆਂ ਦੇ ਆ ਰਹੇ ਆ, ਯਾਰ ਆਪਣੇ ਪਿੰਡ ਦੀ ਕੌਣ ਆ ਕੁੜੀ, ਫਿਰ ਉਹਦੇ ਫਾਦਰ ਦਾ ਨਾਂ ਦੱਸੀਦਾ, ਸਾਰੇ ਖੁਸ਼ ਹੁੰਦੇ ਆ ਲੈ ਵੀ ਅੱਛਾ ਉਹਦੀ ਲੜਕੀ ਆ ਸਰਜੀਤ ਸਿੰਘ ਦੀ। ਬੜਾ ਮਾਣ ਮਹਿਸੂਸ ਕਰ ਰਹੇ ਸਾਰੇ, ਬਾਹਰ ਬੈਠੇ ਵੀ, ਜੋ ਇੱਧਰ ਵੀ, ਜੋ ਸਾਡੇ ਯਾਰ ਮਿੱਤਰ ਵੀ ਆ, ਉਹ ਵੀ YouTube 'ਤੇ ਜਾਂ Instagram 'ਤੇ ਵੇਖ ਵੇਖ ਕੇ ਰੀਲਾਂ ਫੋਨ ਕਰ ਰਹੇ ਆ ਲੈ ਵੀ ਕੁੜੀ ਦੀ ਆਵਾਜ਼ ਬਹੁਤ ਸੋਹਣੀ ਆ, ਬਹੁਤ ਵਿਊ ਆ ਰਹੇ ਆ ਕੁੜੀ ਦੇ ਗਾਣੇ ਨੂੰ, ਬਹੁਤ ਵਧੀਆ ਵਾ।
ਪਰ ਲੱਗਦਾ ਹੈਗਾ ਵੀ ਬਾਈ ਜੀ ਜਿੱਥੇ ਉਹਨੇ ਆਪਣੀ ਗਾਇਕੀ ਦਿਖਾਈ ਆ, ਉੱਥੇ ਹੀ ਉਹਨੇ ਸਲੀਕੇ ਦੇ ਵਿੱਚ ਰਹਿ ਕੇ ਵੀ ਕੰਮ ਕਰਿਆ। ਨਹੀਂ ਤਾਂ ਆਮ ਤੌਰ ਤੇ ਹੁੰਦਾ ਵੀ ਚੱਕਵੇਂ ਜਿਹੇ ਕੱਪੜੇ ਪਾ ਕੇ ਬੱਚੇ ਕੰਮ ਕਰਦੇ ਆ, ਪਰ ਉਹਨੇ ਬੜਾ ਸਾਫ਼ ਸੁਥਰਾ ਕੰਮ।
ਹਾਂਜੀ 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 ਹਾਂਜੀ। ਬਹੁਤ ਜੀ ਸਾਫ਼ ਸੁਥਰਾ, ਨਹੀਂ ਤਾਂ ਵੇਖਦੇ ਹੀ ਆਪਾਂ ਬੱਚਾ ਮਾੜਾ ਜਿਹਾ ਕੋਈ ਹੋ ਜੇ ਤਾਂ ਉਹ ਚੱਕਵੇਂ ਕੱਪੜੇ ਪਾਉਣ ਲੱਗਾ, ਚੱਕਵੀਆਂ ਗੱਲਾਂ ਕਰਦਾ, ਪਰ ਕੁੜੀ ਬਹੁਤ ਸਲੀਕੇ 'ਚ ਰਹਿੰਦੀ ਆ, ਨਾ ਉਹਨੂੰ ਇੰਨਾ ਕੋਈ ਹੈ ਨਹੀਂ ਚੱਕਵੇਂ ਕੱਪੜਿਆਂ ਪਾਉਣ ਦਾ, ਸਿੰਪਲ ਅਤੇ ਸਧਾਰਨ ਕੁੜੀ ਆ ਜਮਾਂ ਅਤੇ ਵਧੀਆ ਰਹਿੰਦੀ ਆ ਆਪਦਾ।
ਹੂੰ। ਠੀਕ ਹੈ, ਠੀਕ ਹੈ।
ਹਾਂਜੀ।
ਤੁਹਾਡੇ ਘਰੇ ਉਹਦੇ ਮਾਤਾ ਜੀ ਕੰਮ ਵੀ?
ਹਾਂਜੀ ਹਾਂਜੀ ਹਾਂਜੀ। ਉਹਦੀ ਮਾਤਾ ਜੀ ਸਾਡੇ ਘਰੇ 5-6 ਸਾਲ ਹੋ ਗਏ ਕੰਮ ਕਰਦਿਆਂ ਨੂੰ। ਲੈ ਵੀ ਬਹੁਤ ਹੀ ਵਧੀਆ ਪਰਿਵਾਰ ਆ। ਦੋ ਭੈਣਾਂ ਇਹ, ਦੋ ਭਰਾ ਵਾ, ਇੱਕ ਭੈਣ ਵਿਆਹੀ ਵੀ ਆ। ਫਾਦਰ ਆਹ ਮਿਸਤਰੀ ਪੁਣੇ ਦਾ ਕੰਮ ਕਰਦੇ ਆ ਅਤੇ ਮਦਰ ਘਰਾਂ 'ਚ ਕੰਮ ਕਰਦੀ ਆ ਜੀ।
ਬਾਈ ਜੀ, ਕਿਉਂਕਿ ਤੁਹਾਡੇ ਪਿੰਡ 'ਚ ਹੋਰ ਵੀ ਵੱਡੇ ਘਰ ਹੋਣਗੇ, ਪਰ ਅੱਜ ਜਦੋਂ ਲੋਕ ਇਸ ਘਰ ਨੂੰ ਲੱਭਣ ਆਉਂਦੇ ਨੇ, ਜਦੋਂ ਮੋੜ ਤੇ ਪੁੱਛਦੇ ਹੋਣਗੇ ਵੀ ਬਾਈ ਉਹਦੇ ਘਰੇ ਜਾਣਾ, ਤਾਂ ਉਦੋਂ ਵੀ ਇੱਕ ਵੱਡੀ ਗੱਲ ਹੁੰਦੀ ਹੋਊ।
ਹਾਂਜੀ। ਹਾਂ। ਹਾਂਜੀ ਹਾਂਜੀ। ਬਹੁਤ ਵੱਡੀ ਗੱਲ ਆ ਜੀ, ਕਿੱਥੇ ਕੋਈ ਪਤਾ ਹੀ ਨਹੀਂ, ਖੜ੍ਹਦਾ ਹੀ ਨਹੀਂ ਸੀਗਾ ਆਣ ਕੇ, ਅਤੇ ਹੁਣ ਹਰੇਕ ਹੀ ਪੁੱਛਦਾ ਵਾ ਪਰਮ ਦਾ ਘਰ ਕਿਹੜਾ ਵਾ। ਬੜਾ ਮਾਣ ਮਹਿਸੂਸ ਹੁੰਦਾ ਵਾ ਲੈ ਵੀ ਉਹਨੂੰ ਲੱਭਦੇ ਆ ਲੋਕ, ਮਿਲਣ ਆਉਂਦੇ ਆ।
ਠੀਕ ਹੈ, ਬਹੁਤ ਵੱਡੀ ਗੱਲ ਹੈ।
ਹਾਂਜੀ, ਬਹੁਤ ਵੱਡੀ ਗੱਲ ਆ ਜੀ, ਬਹੁਤ ਖੁਸ਼ੀ ਦੀ ਗੱਲ ਆ, ਬਹੁਤ। ਚਲੋ ਮਹਾਰਾਜ ਉਹਨੂੰ ਤਰੱਕੀਆਂ ਹੀ ਬਖਸ਼ੇ ਵਿਚਾਰੀ ਨੂੰ, ਚੜ੍ਹਦੀ ਕਲਾ ਰੱਖੇ ਜੀ।
ਪਰ ਤੁਹਾਡਾ ਵੀ ਪਰਿਵਾਰ ਨੇ ਬਹੁਤ ਧੰਨਵਾਦ ਕੀਤਾ ਕਿ ਤੁਸੀਂ ਉਹਨਾਂ ਦੇ ਨਹੀਂ, ਆਮ ਤੌਰ ਤੇ ਕਈ ਵਾਰੀ ਇਹ ਹੁੰਦਾ ਕਿ ਪਰਿਵਾਰ ਦੇ ਜ਼ਿਮੀਂਦਾਰਾਂ ਪਰਿਵਾਰਾਂ ਨਾਲ ਗਿਲੇ ਸ਼ਿਕਵੇ ਜਿਹੇ ਹੋ ਜਾਂਦੇ।
ਹਾਂਜੀ ਹਾਂਜੀ ਹਾਂਜੀ। ਹਾਂ, ਨਹੀਂ ਜੀ, ਆਪਾਂ ਵੀ ਜਿੰਨੀ ਜਿੰਨੀ ਕੁ ਮੇਰੀ ਹੈਸੀਅਤ ਸੀਗੀ ਪੂਰਾ ਸਾਥ ਦਿੱਤਾ ਉਹਦਾ ਵਿਚਾਰੀ ਦਾ। ਹੁਣ ਦੂਜਾ ਕਹਿੰਦੀ ਮੈਂ ਲੱਗਣਾ ਗਾਉਣ, ਕਲਾਸਾਂ ਲਾਉਣੀਆਂ, ਮੈਂ ਕਿਹਾ ਤੂੰ ਲਾ ਲਾ ਪੁੱਤ, ਉਹਨੇ ਵਧੀਆ ਆਪਦਾ ਕੀਤਾ, ਵਧੀਆ ਰਹੀ।
ਠੀਕ, ਚਲੋ ਵਧੀਆ ਗੱਲ ਆ ਜੀ।
ਹਾਂਜੀ ਹਾਂਜੀ, ਬਹੁਤ ਸਾਨੂੰ ਵੀ ਮਾਣ ਮਹਿਸੂਸ ਆ ਉਹਦੇ 'ਤੇ, ਬੇਟੀ 'ਤੇ।
ਅੱਜ ਪੂਰੇ ਪਿੰਡ 'ਚ ਗੱਲਾਂ ਹੁੰਦੀਆਂ ਫਿਰ।
ਮੈਂ ਕਹਿੰਦਾ ਜੀ ਪਿੰਡ 'ਚ ਕੀ, ਸਾਰੇ ਪੰਜਾਬ 'ਚ ਕੀ, ਬਾਹਰ ਕੀ, ਪਰਮ ਪਰਮ ਹੋਈ ਪਈ ਆ।
<laughs> ਚਲੋ ਬਹੁਤ ਵਧੀਆ ਗੱਲ ਆ।
ਹਾਂਜੀ ਹਾਂਜੀ ਹਾਂਜੀ। ਠੀਕ ਹੈ ਜੀ, ਹਾਂਜੀ।
ਤਾਂ ਇਹ ਉਹਦੇ ਘਰ ਦੇ ਹੀ ਬੱਚੇ ਨੇ, ਚਾਚੇ ਤਾਇਆਂ ਦੇ ਬੱਚੇ ਨੇ।
ਇਹ ਹਾਂ ਚਾਚੇ ਤਾਇਆਂ ਦੇ ਬੱਚੇ ਜੀ।
ਤਾਂ ਤੁਸੀਂ ਦੇਖ ਸਕਦੇ ਹੋ ਕਿ ਅੱਜ ਕਿੰਨੀ ਖੁਸ਼ੀ ਆ। ਫਿਰ ਤੇਰੀ ਭੈਣ ਸਟਾਰ ਬਣ ਗਈ, ਕੀ ਕਹਿਣਾ ਚਾਹੇਂਗੀ? ਹੈਂ, ਖੁਸ਼ੀ ਹੈ ਤੁਹਾਡੀ ਭੈਣ ਅੱਜ ਹਿੱਟ ਹੋ ਗਈ, ਕੀ ਕਹਿਣਾ ਚਾਹੋਗੇ? ਮਸ਼ਹੂਰ ਆ ਪੂਰੀ ਦੁਨੀਆ 'ਚ,
ਕਹਿੰਦੇ ਖੁਸ਼ ਆ।
ਬਹੁਤ ਖੁਸ਼ੀ ਹੈ, ਖੁਸ਼ੀ ਹੈ ਪੂਰੀ। ਠੀਕ ਹੈ, ਤਾਂ ਤੁਸੀਂ ਦੇਖ ਸਕਦੇ ਹੋ ਕਿ ਇੱਕ ਛੋਟਾ ਜਿਹਾ ਘਰ ਆ ਪਰਮ ਦਾ, ਜਿਹਦਾ ਕਿ ਅੱਜ YouTube ਦੀ ਜੇ ਗੱਲ ਕਰੀਏ, ਸੋਸ਼ਲ ਮੀਡੀਆ ਦੇ ਕਿਸੇ ਵੀ ਪਲੇਟਫਾਰਮ ਦੀ ਗੱਲ ਕਰੀਏ ਤਾਂ ਉੱਥੇ ਪਰਮ ਦੇ ਨਾਮ ਦੀ ਖੂਬ ਚਰਚਾ ਹੈ। ਦੁੰਨੇ ਕੇ ਪਿੰਡ ਜ਼ਿਲ੍ਹਾ ਮੋਗਾ ਦੀ ਇਸ ਕੁੜੀ ਨੇ ਚਾਰੇ ਪਾਸੇ ਖੂਬ ਚਰਚਾ ਹੋਈ ਪਈ ਹੈ। ਹਰ ਕੋਈ ਉਸਦੇ ਕਲਾ ਦੀ ਤਾਰੀਫ ਕਰ ਰਿਹਾ, ਖਾਸ ਕਰਕੇ ਇਸ ਗੱਲ ਦੀ ਵੀ ਜ਼ਰੂਰ ਤਾਰੀਫ ਕਰ ਰਿਹਾ ਕਿ ਕਿਵੇਂ ਉਸਨੇ ਗਰੀਬੀ ਦੀ ਹਿੱਕ ਪਾੜ ਕੇ ਜਿਹੜਾ ਸਮਿਆਂ ਦੀ ਹਿੱਕ ਤੇ ਜਿਹੜਾ ਇੱਕ ਨਾਮ ਖੁਣ ਦਿੱਤਾ ਕਿ ਕੋਈ ਪਰਮ ਨਾਮ ਦੀ ਕੁੜੀ ਵੀ ਇਸ ਇੰਡਸਟਰੀ ਦੇ ਵਿੱਚ ਆਈ ਸੀ, ਜਿਸਨੇ ਇੱਕੋ ਗਾਣੇ ਦੇ ਨਾਲ, ਹਾਲਾਂਕਿ ਉਸਦਾ ਇੱਕ ਪਹਿਲਾਂ ਦੁਗਾਣਾ ਵੀ ਆਇਆ ਸੀ, ਪਰ ਜੇ ਬਤੌਰ ਡੈਬਿਊ ਦੀ ਗੱਲ ਕਰੀਏ, ਅਸਲੀ ਡੈਬਿਊ ਦੀ ਗੱਲ ਕਰੀਏ ਤਾਂ ਡੈਟ ਗਰਲ ਗਾਣੇ ਦੇ ਨਾਮ ਉਹ ਮਿਊਜ਼ਿਕ ਇੰਡਸਟਰੀ ਦੇ ਵਿੱਚ ਛਾ ਰਹੀ ਹੈ। ਤੁਹਾਨੂੰ ਦੱਸਦੀ ਕਿ ਇਸ ਤੋਂ ਪਹਿਲਾਂ ਦੀ ਗੱਲ ਕਰੀਏ ਤਾਂ ਉਹ ਦਾਣਾ ਮੰਡੀ ਦੇ ਵਿੱਚ ਆਪਣੇ ਕੋਈ ਸਾਥੀਆਂ ਦੇ ਨਾਲ ਰੈਪ ਕਰਦੀ ਸੀ ਤੇ ਉਸ ਤੋਂ ਬਾਅਦ ਹੁਣ ਉਸਦਾ ਫੁੱਲ ਫਲੈਜ ਇੱਕ ਗਾਣਾ ਵਧੀਆ ਤਰੀਕੇ ਦੇ ਨਾਲ ਮਾਰਕੀਟ ਦੇ ਵਿੱਚ ਆਇਆ, ਜਿਸ ਨੇ ਕਿ ਚਾਰੇ ਪਾਸੇ ਬਹਿ ਜਾ ਬਹਿ ਜਾ ਕਰਵਾਈ ਹੋਈ ਹੈ। ਤਾਂ ਹੁਣ ਉਸਦੇ ਪਿਤਾ ਦੇ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ, ਜੋ ਕਿ ਕਿਸੇ ਕੰਮ ਗਏ ਨੇ। ਅੱਜ ਤੁਹਾਡੇ ਨਾਲ ਇਸ ਪਰਿਵਾਰ ਦੀ ਗੱਲਬਾਤ ਦਿਖਾਉਣ ਦਾ ਮਕਸਦ ਇਹ ਹੈ ਕਿ ਕਿੰਨੀ ਗਰੀਬੀ ਦੇ ਵਿੱਚੋਂ ਉੱਠ ਕੇ ਉਸ ਕੁੜੀ ਨੇ ਅੱਜ ਕਾਮਯਾਬੀ ਹਾਸਲ ਕੀਤੀ ਹੈ, ਕਿੰਨੀ ਮਿਹਨਤ ਕੀਤੀ ਹੋਵੇਗੀ ਉਸ ਕੁੜੀ ਨੇ ਜੋ ਅੱਜ ਉਸ ਦਾ ਨਾਮ ਆ ਜਿਹੜਾ ਪੂਰੀ ਦੁਨੀਆ ਦੇ ਵਿੱਚ ਸਰਚ ਕੀਤਾ ਜਾ ਰਿਹਾ। ਕਿਉਂਕਿ ਆਮ ਤੌਰ ਤੇ ਵੱਡਿਆਂ ਘਰਾਂ ਦੇ ਕਾਕਿਆਂ ਲਈ ਇੰਡਸਟਰੀ ਬਣ ਗਈ ਹੈ, ਪਰ ਇੱਕ ਆਮ ਘਰ ਦੀ ਕੁੜੀ ਨੇ ਵੀ ਮਿਊਜ਼ਿਕ ਇੰਡਸਟਰੀ ਦੇ ਵਿੱਚ ਤਹਿਲਕਾ ਮਚਾ ਕੇ ਰੱਖ ਦਿੱਤਾ ਹੈ। ਧੰਨਵਾਦ।